ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ, ਕਿੱਧਰ? ਹੱਦ ਹੋ ਗਈ ਯਾਰ ਇਹਨਾਂ ਦੀ। ਕੌਣ ਕੇ ਕੌਣ ਹੈ, ਕੌਣ ਹੈ? ਇਹਨਾਂ ਇਹਨੇ ਮਗਰ ਗੱਡੀ ਲਾ ਵੀ ਰਹਿ। ਓ ਵੀਰ, ਕਮਾਲ ਹੋ ਗਈ ਯਾਰ, ਅਸੀਂ ਤਾਂ ਗੱਲ ਕਰਨ ਆਏ ਤੇਰੇ ਨਾਲ। ਆਕਾਸ਼, ਭੱਜ ਕੇ ਫੜ ਫਿਰ ਇਹਨੂੰ, ਮੈਨੂੰ ਫੋਨ ਫੜਾ ਦੇ। ਆਕਾਸ਼, ਮੈਨੂੰ ਫੋਨ ਫੜਾ, ਫੜਾ ਦੇ, ਭੱਜ ਕੇ ਫੜ ਉਹਨੂੰ ਕਤੀੜ ਨੂੰ।
ਇਹਦੀ ਤੇ ਮਾਂ।
ਫੜ ਆਕਾਸ਼, ਭੱਜ ਕੇ ਫੜ ਇਹਨੂੰ।
ਵਿਚਾਰੀ ਦੀਆਂ ਦੋਵੇਂ ਵੇਚ।
ਅੱਛਾ, ਵੇਚ ਦਿੱਤੀਆਂ?
ਵੇਚ ਤੇ ਜਿਹੜੀ ਗੱਲ ਆ, ਕਹਿੰਦੇ ਆ ਵੀ
ਕਿੱਥੇ ਵੇਚੀਆਂ?
ਸਿਸਟਮ ਹੀ ਹੋਰ ਚਲਾਇਆ ਉਹਨਾਂ ਦਾ ਜੀ।
ਹਰਿਆਣੇ ਚ।
ਵੇਚੀਆਂ ਕਿੰਨੇ ਆ?
ਭੂਆ ਨੇ, ਭੂਆ ਨੇ ਤੇ ਪਿਓ ਨੇ ਦੋਨੇ।
ਸਕੀ
ਇੱਕ ਥਾਂ ਤੇ ਨਹੀਂ, ਤਿੰਨ ਥਾਂ ਤੇ ਵੇਚੀਆਂ ਨੇ।
ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਈਂ ਵੇਚੀ ਆ, ਨਿੱਕੀ ਇੱਕ ਥਾਈਂ ਆ।
ਉਹ ਵੇਚੀਆਂ ਹੀ ਬਸ ਤੁਸੀਂ ਨਾ ਸਮਝ ਹੀ ਸਕਦੇ ਆ।
ਵੀਰ ਜੀ, ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿਹਨਤ ਆ, ਜਿਹੜੇ ਇਹਦੇ ਬੱਚੇ ਆ, ਜਿਹਨਾਂ ਕੁੜੀਆਂ ਇਹਨਾਂ ਵੇਚੀਆਂ, ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ।
ਗਈ ਉਹ ਗੱਲ ਨਹੀਂ ਕਹਿ ਸਕਦੇ, ਇਹੀ ਕਹਿੰਦੇ ਜਿਹੜੇ ਕੁਝ ਕਹਿੰਦੇ ਆ।
ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਨਾਲ ਹੋਣ ਲੱਗ ਗਿਆ, ਉਸ ਤੋਂ ਬਾਅਦ ਹੀ ਸਾਰਾ ਸਿਸਟਮ ਹੀ ਖਿਲਰ ਗਿਆ।
ਅੱਜ ਤਾਂ ਜੀ
ਹੋ ਠੀਕ ਆ ਜੀ? ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋ ਠੀਕ ਆ ਬਾਬਿਓ?
ਸਤਿ ਸ਼੍ਰੀ ਅਕਾਲ।
ਹੋ ਠੀਕ ਆ ਜੀ? ਮਾਫੀ ਮੰਗਦਾ, ਮੈਂ ਲੇਟ ਹੋ ਗਿਆ ਕਾਫੀ। ਹਾਂ, ਕਿਹੜੀ ਮਾਤਾ? ਹੋ ਠੀਕ ਆ ਵੀਰ ਜੀ?
ਉਹ ਭੈਣਾਂ ਬੈਠੀ ਸਾਹਮਣੇ ਜੀ।
ਅੱਛਾ ਜੀ, ਹੋ ਠੀਕ ਆ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋ ਠੀਕ ਆ ਜੀ? ਆ ਮਾਤਾ ਵਾ?
ਉਹ ਬੈਠੀ, ਇਹਨਾਂ ਦਾ ਬੋਲਿਆ ਨਹੀਂ ਜਾਂਦਾ।
ਅੱਛਾ, ਹੈਗੀ ਕਿੱਥੋਂ ਇਹ?
ਇਸੇ ਪਿੰਡ ਦੀ, ਇਹਨਾਂ ਕੋਲੇ ਰਹਿੰਦੀ ਆ ਭੈਣ ਕੋਲੇ।
ਇਹਨਾਂ ਦੇ ਘਰਾਂ ਚੋਂ ਹੀ, ਆਪਦੇ ਸਗੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਿਸਾਬ ਲਓ।
ਸਕੇ ਤਾਏ ਦੀ ਨੂੰਹ ਆ
ਇਹਨਾਂ ਦਾ ਵੀ ਸਿਸਟਮ ਉਹ ਹੈ ਜੀ, ਜਿਹੜਾ
ਆਪਦੇ ਘਰਾਂ ਚੋਂ ਹੀ ਇਹਨਾਂ ਦੇ।
ਕਰਨ।
ਬਲਾਤਕਾਰ ਵਾਲਾ ਕੇਸ ਕੂਸ ਪਿੰਡ ਪੁੰਡ ਵਾਲੇ ਵਾਹਵਾ ਇਹਦੇ ਨਾਲ ਹਨਾ ਗਲਤ ਕਰਦੇ ਆ ਵਾਹਵਾ ਚੱਕਰ ਹੀ ਆ।
ਹੂੰ। ਬੋਲਦੀ ਬਾਲਦੀ ਕੁਝ ਨਹੀਂ ਆ?
ਨਹੀਂ ਬੋਲਦੀ ਨੀ ਗੀ।
ਅੱਛਾ, ਆਵੇ ਦੱਸਣ ਨਹੀਂ ਮੈਨੂੰ ਮਾਰਦੇ ਆ।
ਉਹ ਤਾਂ ਆਹ ਭੈਣ ਦਾ ਨਾਂ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਆਹ ਭੈਣ ਨੂੰ। ਇਹ ਇਹ ਜਦੋਂ ਕੋਲੇ ਜਾਂਦੀ ਨਾ ਤਾਂ ਡਰਦੀ ਆ।
ਅਸੀਂ ਤਾਂ ਸਾਂਭਦੇ ਆਂ, ਅਸੀਂ ਤਾਂ ਸਾਂਭਦੇ ਆਂ।
ਅੱਛਾ,
ਉਹ ਫਿਰ ਮੈਂ ਮਗਰ ਜੋ ਭੱਜੀ ਵੀਰ ਜੀ,
ਉਹ ਇਹ ਪਤਾ ਨਹੀਂ ਕਿਹੜੀ ਗੱਲੋਂ ਡਰੀ ਜਾਂਦੀ ਇਹਦੇ ਤੋਂ।
ਇਹ ਅਸਲ ਮੈਂ ਘਰੋਂ ਨਹੀਂ ਨਾ ਜਾਣ ਦਿੰਦੇ, ਜਿਹੜੀ ਗੱਲ ਦਾ ਪ੍ਰੋਬਲਮ ਪੈਂਦੀ।
ਮੈਂ ਘਰੋਂ ਆਪਾਂ ਮਗਰ ਭੱਜਦੀ ਸਾਡੇ ਤਾਏ ਦੀ ਨੂੰਹ ਆ ਵੀਰ ਜੀ।
ਤੁਹਾ- ਤੁਹਾਡੀ ਕੀ ਲੱਗਦੀ ਮਾਤਾ ਜੀ? ਅੱਛਾ ਜੀ।
ਇਹਨੂੰ ਵਿਚਾਰੀ ਨੂੰ ਬਾਰ੍ਹਵੇਂ ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚੱਲ ਗਿਆ। ਦੋ ਤਿੰਨ ਦਿਨ ਇਕੱਲੀ ਰਹੀ, ਮੁੜ ਕੇ ਵੀ ਇਹ ਇਹਦੇ ਮੁਕਾਬਤੀ ਹੈ, ਕਹਿੰਦੀ ਵੀ ਮੇਰੇ ਨਾਲ ਗਲਤ ਕੰਮ ਹੋਇਆ। ਮੈਂ
ਨਹੀਂ, ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿਦਾਂ ਇਸ਼ਾਰਿਆਂ 'ਚ ਦੱਸਿਆ ਇਹਨੇ?
ਇਸ਼ਾਰਿਆਂ 'ਚ ਹੀ ਇਹਨੇ ਦੱਸਿਆ। ਆਪਾਂ ਇਹਨੂੰ ਘਰੇ ਲੈ ਗਏ ਵੀ ਹੋਇਆ ਕਿ ਨਹੀਂ ਹੋਇਆ, ਆਪਾਂ ਕਹੀਏ ਐਵੇਂ ਹਨਾ, ਜਦੋਂ ਆਪਾਂ ਨੂੰ ਸਮਝ ਹੀ ਨਹੀਂ।
ਉਹ ਵੈਸੇ ਪਤਾ ਨਹੀਂ ਇਹ ਡਰ ਗਈ, ਰੱਬ ਜਾਣਦਾ ਕੀ ਗੱਲ ਹੋਈ ਕੀ ਨਹੀਂ ਹੋਈ, ਰੱਬ ਜਾਣਦਾ ਕੀ ਗੱਲ ਕਰਦੇ।
ਮੈਂ ਆਪਦੇ ਘਰੇ ਲੈ ਗਈ, ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆਪਾਂ ਇਹਨੂੰ ਵੀ ਦੇਵਾਂਗੇ।
ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਾਉਣਾ ਪੈਣਾ।
ਹਾਂਜੀ ਹਾਂਜੀ।
ਹੂੰ।
ਬਾਅਦ ਚ ਮੈਂ ਤੁਹਾਨੂੰ ਦੱਸਦੀ, ਪੰਦਰਾਂ ਦਿਨ ਆਪ ਆ ਫੜ ਫੋਨ ਦੇ ਵਿੱਚ, ਪੰਦਰਾਂ ਦਿਨ ਆਪਾਂ ਵੀਡੀਓ ਵੀ ਆ ਗਿਆ, ਪੰਦਰਾਂ ਦਿਨ ਆਪਣੇ ਕੋਲੇ ਰਹੀ ਆ।
ਹਾਂਜੀ।
ਬਾਅਦ ਚ ਇਹਦਾ ਭਰਾ ਆਇਆ, ਉਹ ਲੈ ਗਿਆ। ਸਾਢੇ ਤਿੰਨ ਮਹੀਨੇ ਉਹਨੇ ਰੱਖੀ, ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ।
ਅੱਛਾ, ਇਹਦਾ ਭਰਾ ਵੀ ਹੈਗਾ?
ਉਹ ਜਦੋਂ ਹੀ ਤੁਹਾਨੂੰ ਕਾਨੂੰਨੀ
ਹੈ, ਦੋ ਭਾਈ ਆ, ਇੱਕ ਬਾਹਰ ਆ, ਇੱਕ
ਅੱਛਾ,
ਕਾਰਵਾਈ ਦੀ ਵੀ ਗੱਲ ਦੱਸ ਦਿੰਦੇ ਆ, ਅਗਲਾ
ਇੱਧਰ ਆ। ਇੱਕ
ਬਾਹਰ ਕਿੱਥੇ ਆ?
ਇਹ ਸੋਚ ਲੈਂਦਾ ਜੀ, ਅਗਲਾ ਕਹਿੰਦਾ ਕੀ ਪਤਾ ਹੋਇਆ
ਬਾਹਰ ਇਟਲੀ ਚ ਆ।
ਅੱਛਾ, ਭਰਾ ਇਹਦਾ ਵੀ ਹੈਗਾ ਵਾ।
ਨਹੀਂ ਹੋਇਆ ਹਨਾ, ਜਦੋਂ ਇਹਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਪਤਾ ਨਹੀਂ ਡਰ ਗਿਆ।
ਹਾਂਜੀ। ਤੇ ਫੇਰ ਇਹ ਦਸ ਕੁ ਦਿਨ ਹੋ ਗਏ ਵੀਰ ਜੀ ਘਰੋਂ ਭੱਜ ਗਈ
ਹੁਣ ਡਰੀ ਇਹਨਾਂ ਤੋਂ ਡਰੀ ਜਾਂਦੀ ਉਹ ਚੀਜ਼ ਬਣੀ
ਅੱਛਾ।
ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ, ਮੈਨੂੰ ਕਿਸੇ ਦਾ ਫੋਨ ਆ ਗਿਆ।
ਉਹ ਲੈ ਯਾਰ ਉਹਨੂੰ ਕਿੱਧਰ ਗਈ ਚਲੀ ਆ?
ਹਾਂਜੀ, ਉਹ ਉਧਰ ਚਲੇ ਗਿਆ ਆਵੇ।
ਕਹਿੰਦੇ ਵੀ
ਲੈ ਆ ਭੈਣਾ।
ਬਸ ਦਿਮਾਗੀ ਤੌਰ ਤੇ ਨਾ ਇਹਦਾ ਆਈ ਬਸ ਲੈਵਲ ਜਿਹਾ ਹੋਇਆ।
ਮੈਨੂੰ ਕਿਸੇ ਨੇ ਫੋਨ ਲਾਇਆ ਵੀ ਰਾਹ 'ਚ ਤੁਰੀ ਜਾਂਦੀ। ਮੈਂ ਬੇਟਾ ਭਜਾਇਆ ਉਹਦੇ, ਮੈਂ ਕਿਹਾ ਪੁੱਤ ਬਹਾ ਕੇ ਲਿਆ, ਇਹਦੇ ਨਾਲ ਆਈ ਨਹੀਂ।
ਨਹੀਂ ਨਾ, ਨਹੀਂ ਆਈ।
ਅੱਛਾ ਜੀ।
ਸ਼ਾਮ ਨੂੰ ਅਸੀਂ ਫੇਰ ਚਾਰ ਵਜੇ ਗਏ, ਸਾਨੂੰ ਕਿਤੇ ਨਹੀਂ ਮੰਡੀ 'ਚੋਂ ਲੱਭੀ। ਦੂਜੇ ਦਿਨ ਦੋ ਵਜੇ ਫੋਨ ਆ ਗਿਆ ਇਹਦਾ, ਮੋਗੇ ਬੈਠੀ।
ਭੈਣੇ, ਇੱਥੇ ਲੈ, ਇੱਥੇ ਲੈ ਆਓ, ਇੱਥੇ ਲੈ ਆਓ। ਅੱਛਾ।
ਹਾਂਜੀ ਹਾਂਜੀ।
ਡਰਦੀ ਭੈਣ
ਨਹੀਂ ਦੱਸਣਾ ਤਾਂ ਹੈਗਾ ਹੀ ਆਪਾਂ ਜਿਹੜੀ ਗੱਲ ਆ ਹਨਾ।
ਅੱਛਾ, ਨਹੀਂ ਇਹ ਇਹਦਾ ਕੋਈ ਗੱਲ ਨਹੀਂ ਵੀਰੇ।
ਇਹ ਭੈਣ ਡਰਦੀ ਥੋੜਾ ਜਿਹਾ।
ਤੇ ਇਹਨਾਂ ਦਾ ਕੋਈ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ ਇਹਦੀ ਨਨਾਣ ਆ ਵੀਰ ਜੀ, ਉਹ ਵੀ ਚਿੱਟਾ ਲਾਉਂਦੀ ਆ, ਇਹਦੇ ਹਸਬੈਂਡ ਆ ਉਹ ਵੀ ਚਿੱਟਾ ਲਾਉਂਦੇ ਆ।
ਅੱਛਾ
ਦੋ ਇਹਦੇ ਗੁੱਡੀਆਂ, ਇੱਕ ਬੇਟਾ ਹੈ।
ਅੱਛਾ
ਗੁੱਡੀਆਂ ਇਹਨਾਂ ਵਿਚਾਰੀ ਦੀਆਂ ਦੋਵੇਂ ਵੇਚ ਵੇਚ ਤੇ
ਅੱਛਾ, ਵੇਚ ਦਿੱਤੀਆਂ?
ਹੂੰ।
ਜਿਹੜੀ ਗੱਲ ਆ ਕਹਿੰਦੇ ਆ ਵੀ
ਕਿੱਥੇ ਵੇਚੀਆਂ?
ਸਿਸਟਮ ਹੀ ਹੋਰ ਚਲਾਇਆ ਉਹਨਾਂ ਦਾ ਜੀ, ਤੁਹਾਨੂੰ ਦੱਸਿਆ ਹੀ ਹੋਊਗਾ ਮੇਰੇ ਹਿਸਾਬ ਨਾਲ
ਹਰਿਆਣੇ 'ਚ ਉਹਨਾਂ ਸਿਸਟਮ
ਨਹੀਂ,
ਪਹਿਲਾਂ।
ਬਹੁਤ ਜ਼ਿਆਦਾ ਖਰਾਬ ਆ।
ਵੇਚੀਆਂ ਕਿੰਨੇ ਆ?
ਭੂਆ ਨੇ ਭੂਆ ਨੇ ਤੇ ਪਿਓ ਨੇ ਦੋਨੇ।
ਸਕੀ
ਇੱਕ ਥਾਂ ਤੇ ਨਹੀਂ, ਤਿੰਨ ਥਾਂ ਤੇ ਵੇਚੀਆਂ ਨੇ।
ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਈਂ ਵੇਚੀ ਆ, ਨਿੱਕੀ ਇੱਕ ਥਾਈਂ ਆ।
ਉਹ ਵੇਚੀਆਂ ਹੀ ਬਸ, ਤੁਸੀਂ ਨਾ ਸਮਝ ਹੀ ਸਕਦੇ ਆ।
ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆ। ਰਹਿੰਦੇ ਕਿਤੇ
ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਵੀ ਉਹ ਕੁੜੀਆਂ ਹੈ ਕਿੱਥੇ ਆ, ਦੱਸਣਗੇ ਕੁਝ?
ਜਿਹੜਾ ਇੱਕ ਤਲਵੰਡੀ ਦਾ
ਛਨਾ ਕਾਲਾ ਬਾਈ, ਤੈਨੂੰ ਮੈਂ ਦੱਸਦਾ ਨਾ,
ਦੱਸਣਗੇ ਇਹਨਾਂ ਦਾ ਕਾਰਵਾਈ ਤਕੜੀ ਆ ਇਹਨਾਂ
ਹਾਂਜੀ।
ਉਹਨਾਂ ਨੇ
ਦੀ।
ਤਕੜੀ ਆ
ਕੁੜੀਆਂ ਨਾਲ ਇਹਨਾਂ ਨੇ ਬੰਦੇ ਤੇ ਮੁੰਡੇ ਆਉਂਦੇ, ਗੰਦ ਪੈ- ਪਾਇਆ ਪੂਰਾ।
ਵੀਰ ਜੀ, ਸ਼ਰਮ ਆਉਂਦੀ ਆ, ਤੁਸੀਂ ਮੇਰੇ ਵੱਡੇ ਆ।
ਆਪ ਵੀ ਜਿਹੜੀ ਪੰਮੀ ਆ
ਸਾਡਾ ਨਾ ਪਿੰਡ ਕੋਈ
ਰਾਤ ਨੂੰ ਨਾ
ਇਹ।
ਮੁੱਦਾ ਨਹੀਂ ਉਠਾਉਂਦਾ ਜਿਹੜੀ ਗੱਲ ਦਾ ਜੀ।
ਜਿਹੜੀ ਮੇਰੇ
ਹਾਂ,
ਅਗਲਾ ਕਹਿੰਦਾ ਬਦਨਾਮੀ ਕਾਹਤੋਂ ਲੈਣੀ ਆ, ਅਗਲਾ ਕਹਿੰਦਾ ਕਿ ਮਾੜੇ ਬੰਦੇ ਨੂੰ ਛੇੜ ਕੇ ਨਾ
ਬੇਟੇ ਨਾਲੋਂ ਗੁੜੀਆ ਛੋਟੀ ਆ, ਉਹਨੂੰ ਮੋਟਰਾਂ ਤੋਂ ਰਾਤ ਨੂੰ ਲੁੱਟ
ਚੌਥੇ ਦਿਨ ਵਿਆਹ ਕਰਦੇ ਆ,
ਕੀ ਪਤਾ ਉੱਥੇ ਗਲ ਪੈ ਜਾਣ, ਉੱਥੇ ਨਾ ਗਲ ਪੈ
ਹਾਂ,
ਚੌਥੇ ਕੁੜੀ ਦਾ ਵਿਆਹ ਕਰਦੇ ਆ ਤੇ ਦੂਜੇ ਨੇ ਕੁੜੀ ਆ ਜਾਂਦੀ, ਲੱਖ ਰੁਪਇਆ ਲੈ ਲੈਂਦੇ ਆ।
ਜਾਣ। ਚੋਰੀ ਚੱਕੇ ਉਹ ਕਰੀ ਜਾਂਦੇ ਆ ਜੀ, ਚਿੱਟਾ ਲਾਓ।
ਇਹਦਾ ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ?
ਮੁੰਡੇ ਵੀ ਆਪਣੀ ਭਗਾਈ ਤੇ ਪੀਂਦੇ ਵੀ
ਉਹ ਘਰ ਵਾਲਾ ਤੇ ਹੋਰ।
ਘਰ ਵਾਲਾ ਤੇ ਮੁੰਡਾ ਹੀ
ਹਾਂ ਹਾਂ,
ਹਾਂਜੀ।
ਹਰੀ ਸਿੰਘ ਕੇ ਘਰੇ
ਉਹ ਜੇਲ੍ਹ ਚ ਕਰੇ।
ਹੋਰ
ਹਾਂਜੀ,
ਜ਼ਿਮੀਂਦਾਰਾਂ ਚੋਂ ਆ।
ਜ਼ਮੀਨਦਾਰਾਂ ਜਾਂ ਤੇ ਹੋਰ
ਤੇ ਬਲੂਰ ਆਪਣੇ ਨਾਨਕੇ
ਆਪਣਾ ਨਾਰਾਇਣਗੜ੍ਹ ਪਿੰਡ
ਚਿੱਟਾ ਖਾਂਦੇ ਆ,
ਜੋ ਵੀ ਕੋਈ ਨਹੀਂ,
ਅੱਛਾ ਜੀ,
ਚੋਰੀਆਂ ਕਰਦੇ ਆ।
ਜਦੋਂ ਵੀ ਮੈਨੂੰ ਸੱਦੋਗੇ ਮੈਂ।
ਇਹਨਾਂ ਵਿਆਹ ਚ ਉੱਥੇ ਕੁੜੀਆਂ ਨੂੰ ਪਤਾ ਕਿੱਥੋਂ ਰਾਜਸਥਾਨ ਚ
ਨਹੀਂ ਇਹ ਕੁੜੀ ਇਹ ਹੁੰਦਾ ਚੇਲਿਆਂ ਦੇ ਘਰਾਂ ਚੋਂ ਨਹੀਂ ਕੁੜੀ
ਅੱਛਾ,
ਹਾਂਜੀ, ਚੇਲੇ
ਕਿੱਥੋਂ ਆਉਂਦੀਆਂ ਕੁੜੀਆਂ, ਵਿਆਹ ਕੇ ਤੋਰਦੇ, ਅਗਲੇ ਲੱਖ ਰੁਪਇਆ ਲੈ ਕੇ ਆ
ਇਹ ਤੇ ਚੇਲਿਆਂ ਦੇ ਘਰ
ਉਹ ਚੇਲਿਆਂ ਦੇ ਮੁੰਡੇ
ਜਾਂਦੀਆਂ।
ਤੇ ਇਹ ਭੈਣੇ ਕ- ਘਰੋਂ ਕਿੰਨੇ ਚਿਰ ਦੀ ਆਈ ਆ ਮਾਤਾ ਇਹ?
ਮੇਰੇ ਕੋਲ ਬੈਡ ਬੁੜਾ
ਘਰੋਂ ਵੀਰ ਜੀ ਤੁਹਾਨੂੰ ਦੱਸੀ, ਘਰ ਹੋਵੇ ਤੁਹਾਨੂੰ ਵਿਖਾ ਦਿੰਨੀ ਜਿਹੜਾ ਇਹਨਾਂ ਦਾ ਘਰ ਆ।
ਅੱਛਾ
ਘਰੋਂ ਪੰਦਰਾਂ ਦਿਨ ਮੈਂ ਪਹਿਲਾਂ ਰੱਖੀ ਇਹ, ਬਾਅਦ ਚ ਚਲੀ ਗਈ ਇਹ।
ਅੱਛਾ, ਨਹੀਂ ਘਰ ਇਹ ਨਹੀਂ, ਇਹਦਾ ਪ- ਘਰ ਵਾਲਾ ਤੇ ਇਹਦਾ।
ਉਹ ਪਾਸੇ ਛੱਡ ਕੇ ਵੀਰ ਜੀ, ਪਹਿਲਾਂ ਪੁਲਿਸ ਨੇ ਚੱਕੇ ਹੋਏ ਸੀ
ਪਾਸੇ ਰਹਿੰਦੇ ਪਾਸੇ
ਘਰ ਵਾਲਾ ਕਾਹਦਾ ਬਸ ਮਾਂ ਦੇ
ਅੱਛਾ, ਸਾਈਡ ਤੇ ਹੋ।
ਤੇ ਬਾਅਦ ਚ ਉਹ ਆ ਤਾਂ ਗਏ, ਉਹ ਰਹਿੰਦੇ ਆ ਪਾਸੇ ਰਹਿੰਦੇ ਆ, ਉੱਥੇ ਵੀ ਤੁਹਾਨੂੰ ਮਿਲਾ ਦਿਆਂਗਾ।
ਅੱਛਾ ਅੱਛਾ,
ਹਾਂ, ਆਪਾਂ ਨਾਲ ਆ ਤੁਹਾਡੇ।
ਉਹ ਛਾਪਾ ਹੀ ਮਾਰਨਾ ਪੈਣਾ ਜੀ।
ਆਵੇਂ ਮਾਸੀ ਵ ਰਹਿੰਦੇ ਹੁਣ।
ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਣਾ ਸੀ।
ਤੂੰ ਭੈਣੇ ਕਹਿੰਦਾ ਸੀ ਜਦੋਂ ਆਈ ਕਿੰਨੀ ਬੁਲਾ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਦੇ ਨਾਲ ਗਲਤ ਕੰਮ ਕਰਦਾ,
ਹਾਂਜੀ।
ਹਾਂਜੀ,
ਪਤਾ ਕਿਹੜੇ ਕਿਹੜੇ ਬੰਦੇ, ਪਤਾ ਨਾ ਆਉਂਦਾ ਆਉਂਦਿਆਂ ਤਾਂ ਤੁਸੀਂ ਕਿਹਾ ਸੀ ਕਿ ਨਹੀਂ ਪਤਾ ਸਾਨੂੰ।
ਨਹੀਂ ਵੀਰੇ, ਨਾਂ ਦਾ ਨਹੀਂ ਪਤਾ, ਐਵੇਂ ਮੈਂ ਤੈਨੂੰ ਕਹਾਂ।
ਉਹ ਤਾਂ ਇਹ ਇਹਦਾ ਚਲੋ ਕਹਿਣ ਦੀਆਂ ਗੱਲਾਂ, ਇਹ ਕਹਿ ਦਿੰਦੀ ਆ, ਲੋਕ ਅਗਲਾ ਕਹਿ ਦਿੰਦਾ, ਕੋਈ ਆਂਢੀ ਗੁਆਂਢੀ ਕਹਿ ਦਿੰਦਾ,
ਨਹੀਂ, ਨਾਂ ਦਾ ਨਹੀਂ ਪਤਾ ਹਨਾ। ਹਾਂਜੀ, ਨਹੀਂ, ਹਾਂਜੀ,
ਹੂੰ।
ਸਾਰੇ ਇਹਦੇ ਹਾਂ ਖੜਨਾ ਹਾਂ ਉਹ ਤਾਂ
ਇਹ ਤਾਂ ਵੀਰੇ ਦੱਸਾਂ ਕਿ ਨਾਲ ਖੜਨਾ ਪੈਣਾ ਤੁਹਾਨੂੰ ਹਨਾ, ਜਿਵੇਂ ਕਹੋਗੇ
ਨਹੀਂ ਜਿੱਦੇ ਵੀ ਤੁਸੀਂ ਕਹੋਗੇ ਆਪਾਂ ਨਾਲ।
ਖੜਨਾ ਕੋਈ ਨਹੀਂ
ਇਕੱਲੇ ਅਸੀਂ
ਇਹ ਸੇਵਾ ਹੈ
ਪਰ
ਮੈਂ ਤਾਂ ਕਹਿੰਦੀ
ਬਈ,
ਜੇ
ਵੀਰ ਜੀ ਤੁਹਾਡੇ
ਕਰਨਗੇ ਉਹ।
ਕਹੀਏ ਆਪਾਂ ਕਿਸੇ ਨੂੰ ਉਂਗਲ ਕਰਕੇ ਕਹਿ ਦਈਏ, ਉਹ ਗੱਲ ਨਹੀਂ ਕਹਿ ਸਕਦੇ।
ਨਹੀਂ ਵੀਰ ਜੀ, ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿਹਨਤ ਆ।
ਇਹੀ ਕਹਿੰਦੇ ਜਿਹੜੇ ਕੁਛ ਕਹਿੰਦੇ ਆ।
ਜਿਹੜੇ ਇਹਦੇ ਬੱਚੇ ਆ, ਜਿਹਨਾਂ ਕੁੜੀਆਂ ਇਹਨਾਂ ਵੇਚੀਆਂ, ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ।
ਤੇ ਇਸ ਵਿੱਚ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਾ ਕਰਦੀ ਹੈ, ਮੇਨ ਗੱਲ ਹੀ ਆਈ, ਮੇਨ ਮੁੱਦਾ ਹੀ ਆ।
ਹਾਂ, ਬੱਚਿਆਂ ਦਾ ਹੀ ਆ ਇਹਨੂੰ। ਘਰੇ ਭੱਜਦੀ ਆ, ਘਰੇ ਬੌਕਰ ਮਾਰ ਕੇ ਆਉਂਦੀ ਆ, ਫਿਰ ਮੈਂ ਲੈ ਕੇ ਆਉਂਦੀ, ਫਿਰ ਮੈਂ ਨਹਾਉਣੀ ਧਵਾਉਣੀ ਆ।
ਨਹੀਂ, ਇਹਦੇ ਆਪਾਂ ਹਸਬੈਂਡ ਨਾਲ ਨਾ ਕਰ ਕਰੋ ਸੰਪਰਕ, ਹੈਗਾ ਕੋਈ ਨੰਬਰ ਉਹਨਾਂ ਦਾ?
ਉਹਦਾ ਨੰਬਰ ਹੈ ਨਹੀਂ ਵੀਰੇ, ਤੁਹਾਨੂੰ ਕਹੀ ਤਾਂ ਜਾਨੀ ਵੀ ਮੇਰੇ ਕੋਲ ਨੰਬਰ ਹੈ ਨਹੀਂ,
ਉਹਨਾਂ ਨਾਲ ਤਾਂ ਜੇ ਤੁਸੀਂ ਸੰਪਰਕ ਕਰਨਾ ਚਾਹੋਗੇ ਵੀ ਨਾ,
ਅੱਛਾ, ਹਾਂ।
ਤਾਂ ਵੀ ਨਹੀਂ ਹੁੰਦਾ,
ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆਂ।
ਨਹੀਂ ਬਾਬੇ, ਨਿਆਂ ਤਾਂ ਆਪਾਂ ਫਿਰ।
ਨਿਆਂ ਹੀ ਨਹੀਂ ਦੇਣਾ ਉਹ।
ਮੈਂ ਵੈਸੇ ਤੁਹਾਨੂੰ ਕਹਿਣ ਦੀ ਗੱਲ ਦੱਸਦਾ, ਇੱਕ ਆਪਦੇ ਮਤਲਬ ਹੀ ਅਸੀਂ
ਮੈਂ ਤਾਂ ਕਹਿੰਦੀ ਸਮਾਂ ਦੀ ਉਹਨਾਂ ਦੇ ਸਖਤ ਤੇ ਸਖਤ ਜਿੰਨੀ ਵੀ
ਹਾਂਜੀ
ਪਿੰਡ ਬੇਸ ਤੇ ਗੱਲ ਦੱਸਦੇ ਹਾਂ ਤੁਹਾਨੂੰ।
ਤੁਸੀਂ ਕਾਨੂੰਨੀ
ਹਾਂਜੀ
ਚਲੋ ਤੁਹਾਡੀ ਗੱਲ ਹੋਰ ਆ, ਤੁਸੀਂ ਹੋਰ ਬੇਸ ਤੇ ਗੱਲ ਕਰਨੀ ਆ, ਤੁਸੀਂ ਬੰਦੇ ਦੀ ਗੱਲ ਚੋਂ ਗੱਲ ਕੱਢ ਲੈਣੀ ਕੋਈ ਨਾ ਕੋਈ।
ਕਾਰਵਾਈ ਕਰ ਸਕਦੇ ਕਰੋ। ਅਸੀਂ ਹੋਰ ਤੇ ਕਰ, ਸਾਨੂੰ ਤਾਂ ਅੱਗੋਂ ਗਾਲਾਂ ਕੱਢਦੀ ਆ ਵੀਰ ਜੀ,
ਹਾਂਜੀ।
ਤੇ ਪਰ ਜੇ ਉਹ ਹਿਸਾਬ ਲਾਈਏ, ਉਹਨਾਂ ਨੇ ਤਾਂ ਸਾਨੂੰ ਜੇ ਅਸੀਂ ਦੋ ਜਣੇ ਕਹਾਂਗੇ ਨਾ ਉਹਨਾਂ ਨੂੰ ਤੁਸੀਂ ਘਰੇ ਰੱਖੋ ਫਲਾਣਾ, ਉਹਨਾਂ ਨੇ ਲੜਨਾ ਅੱਗੋਂ, ਕੋਈ
ਸਾਡੇ ਗਲ ਪੈਣਾ ਹੈ।
ਹੂੰ
ਗੱਲ ਸਹੀ ਨਹੀਂ ਬਣਨੀ।
ਮੋਟਰਸਾਈਕਲ ਕੋਈ ਆਇਆ ਇਹਨਾਂ ਦੇ ਘਰੇ, ਉਹਦਾ ਵਿਚਾਰੇ ਦਾ ਮੋਟਰਸਾਈਕਲ ਲੁਕੋ ਲਿਆ, ਉਹ ਰੋਂਦਾ ਪੈਟਦਾ ਉੱਠ ਗਿਆ। ਉਹ ਕਿਸੇ ਮੁੰਡੇ ਨੂੰ ਲੈ ਕੇ ਆਇਆ, ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ। ਕੋਈ ਕਬਾੜੀਆ ਆਉਂਦਾ ਸੀ, ਕਹਿੰਦੇ ਸੀ ਚੀਜ਼ ਵੇਚਣੀ, ਸ਼ਰਮ ਆਉਂਦੀ ਮੈਨੂੰ ਇਹ ਜਿਹੀਆਂ ਗੱਲਾਂ ਕਰਦੀ ਨੂੰ।
ਹੂੰ
ਕੁੜੀ ਅੰਦਰ ਬਾਹ ਦਿੰਦੇ ਸੀ, ਮੁੜ ਕੇ ਕਹਿੰਦੇ ਸੀ ਕੁੜੀਆਂ ਨੂੰ ਕਬਾੜੀਆ ਚਿੰਬੜ ਗਿਆ।
ਉਹ ਤਾਂ ਜੀ ਝੂਠੀਆਂ ਅਫਵਾਹਾਂ ਤਾਂ ਬਹੁਤ ਬਣਾਈਆਂ ਉਹਨਾਂ ਨੇ, ਕੋਈ ਆਂਢ ਗੁਆਂਢ ਦੇ ਨਾਲ ਕੋਈ
ਇਹੋ ਜਿਹੀਆਂ ਗੱਲਾਂ ਬਹੁਤ ਉਹਨਾਂ ਨੇ ਕੋਈ ਕੁਛ ਛੱਡਿਆ ਹੀ ਨਹੀਂ ਲੁੱਟਣ ਵਾਲਾ ਵੀਰ ਜੀ।
ਗੱਲ ਨਹੀਂ ਕਰਨ ਵਾਲੀ ਯਾਰ।
ਹਰ ਇੱਕ ਬੰਦੇ ਨੂੰ ਕਹਿਣਾ, ਕੋਈ ਨਾ ਕਹਿ ਨਹੀਂ ਸਕਦੇ।
ਹੂੰ। ਕਿ ਕਿੰਨੀ ਉਮਰ ਆ, ਕਿੰਨੀ ਉਮਰ ਉਹਨਾਂ ਦੀ?
ਹਾਂਜੀ, ਜੇ ਤੁਹਾਨੂੰ ਗੁੜੀਆ ਦਾ ਇੱਕ ਦਾ ਅੱਠ ਸਨ ਦਾ ਗਿਆਰਵਾਂ, ਇੱਕ ਦਾ ਨੌ ਦਾ, ਬੇਟੇ ਦਾ ਦਸ।
ਇੱਕ ਦਾ ਅੱਠ ਦਾ ਤੇ ਇੱਕ ਦਾ ਨੌਂ ਦਾ, ਇਹਦਾ ਮਤਲਬ ਇਹ ਦੋਵੇਂ ਅਠਾਰਾਂ ਸਾਲਾਂ ਤੋਂ ਘੱਟ ਦੀਆਂ ਵਾ।
ਸੱਤ ਦੇ ਬਾਰ੍ਹਵੇਂ ਮਹੀਨੇ ਘੱਟ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਬੇ ਜੇ ਉਹ ਜੇ ਉਹ ਵਿਆਹੁੰਦੇ ਆ ਇਹਨਾਂ ਨੂੰ ਤੇ ਫਿਰ ਵੀ ਉਹਨਾਂ ਤੇ ਕੇਸ ਹੁੰਦਾ ਵਾ।
ਮੇਰਾ
ਉਹਦਾ ਬਸ ਗੱਲ ਕਰਨ ਦੱਸੀ ਕੀ
ਹਾਂਜੀ,
ਮੈਂ ਤਾਂ
ਉਹਦਾ ਛੋਟੇ ਛੋਟੇ ਕੁੜੀਆਂ ਨੇ
ਤੇ
ਕਹਿੰਦੀ ਆ ਜਿਹੜੀ
ਉਹਨਾਂ ਪਹਿਲਾਂ ਤੋਂ ਲੈ ਕੇ ਕੁੜੀ ਆ, ਨਿੱਕੇ ਨਿੱਕੇ
ਉਹ ਮਤਲਬ ਕਿ ਹੰਡੇ ਵਰਤੇ ਹੈਗੇ। ਹੂੰ।
ਜਿਹੜੀ ਭੂਆ ਜੇ ਕਿਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੋੜ ਹੀ ਨਿਕਲ ਜੇ ਵੀਰੇ ਸਾਰਾ।
ਕੁੜੀਆਂ ਤੋਂ ਲੈ ਕੇ। ਸਾਡੇ ਪਿੰਡ ਜੀ ਬਾਈ ਜੀ ਬਹੁਤ ਬੁਰੇ ਹਾਲ ਆ।
ਜਿਹੜੀ ਭੂਆ ਉਹ ਚੱਕੀ ਜਾਵੇ।
ਉਹ ਦੋਵੇਂ ਤੇ ਮਾਛੀ ਰਹਿੰਦੇ ਹੁਣ ਹੁਣ ਮਾਛੀ ਬੁਰੇ ਆ ਉਹ, ਇਹਦਾ ਪਿਓ ਤੇ
ਇੱਕ ਤਲਵੰਡੀ ਦਾ ਦੀਪੂ ਦੀਪੂ ਗੁਰਪ੍ਰੀਤ, ਇਹਨਾਂ ਨੇ ਗੰਦ ਪਾਇਆ ਦੋਨਾਂ ਨੇ।
ਉਹਦਾ ਕੀ ਰਿਲੇਸ਼ਨ, ਉਹਦਾ ਕੀ ਰਿਲੇਸ਼ਨ ਨਾਲ?
ਪੰਮੀ ਉਹ ਬਸ ਐਵੇਂ ਨਾਲ ਲਿਆ ਵਾ ਵੀਰੇ।
ਅੱਛਾ,
ਪਕੌੜਿਆਂ
ਉਹੀ ਤੇ ਤੁਹਾਨੂੰ ਆਣੀ ਵੀ ਮੇਥੋਂ ਸਾਰੇ ਵੱਡੇ ਸ਼ਰਮ ਆਉਂਦੀ ਆ। ਜਿਹੜੀ ਸਤਾਰਾਂ ਸਾਲ ਦੀ ਕੁੜੀ ਆ ਨਾ, ਉਹਨੂੰ ਰਾਤ ਨੂੰ ਗਲਤ ਕੰਮਾਂ ਲਈ ਮੋਟਰਾਂ ਤੇ ਲੈ ਕੇ ਜਾਣਾ,
ਹਾਂਜੀ।
ਹੋਰ
ਸ਼ਰਮ ਆਉਂਦੀ
ਗੁੜੀਆ ਬਿਆਨ ਦਊਗੀ ਇਹ?
ਤੇ ਗੁੜੀਆਂ ਹੁਣ ਮਿਲੂ ਤਾਂ ਆਪੇ ਬਿਆਨ ਦੇਊਗੀ ਫਿਰ,
ਨਾਲ ਰਲੀ ਵੀ ਆਈ, ਨਾਲ ਰਲੀ ਵੀ ਆਈ ਉਹ
ਹਾਂ।
ਬਿਆਨ ਆਪੇ ਵੀ ਫਿਰ ਜੇ ਨਾ ਰਲੀ ਹੋਈ ਤਾਂ ਨਾ ਦੇਊਗੀ।
ਇਹ ਕੀ ਇਹ- ਇਹਦੇ ਘਰ, ਇਹ ਪਿੰਡ ਕਿਹੜਾ ਇਹ?
ਪੀ ਵਾਲੀ
ਪੀਹੇ ਵਾਲਾ ਹੈ।
ਪੀਹੇ ਵਾਲਾ,
ਹਾਂਜੀ ਬਣ
ਹਾਂਜੀ
ਜ਼ਿਲ੍ਹਾ ਫਿਰੋਜ਼ਪੁਰ।
ਕੇ
ਹਾਂਜੀ।
ਤੇ ਉਹਦੇ ਘਰ ਵਾਲੇ ਦਾ ਕੀ, ਇਹ ਮਾਤਾ ਦੇ ਘਰ ਵਾਲੇ ਦਾ ਕੀ ਨਾਮ ਆ?
ਇਹਦਾ ਨਾਮ ਕੱਚਾ ਤਾਂ ਗੋਪੀ ਗੋਪੀ ਕਹਿੰਦੇ, ਕਾਗਜ਼ਾਂ ਤੇ ਮੈਨੂੰ ਲੱਗਦਾ ਬਲਵਿੰਦਰ ਆਖਣ
ਅੱਛਾ, ਤੇ ਮੁੰਡੇ ਦਾ
ਬਲਜਿੰਦਰ ਹੈ ਜੀ, ਬਲਜਿੰਦਰ।
ਬਲਜਿੰਦਰ।
ਨਾਂ?
ਇਹਦੇ ਮੁੰਡੇ ਦਾ ਨਾਂ
ਹਾਂਜੀ।
ਸਰਬਨਪ੍ਰੀਤ ਸਿੰਘ।
ਸਰਬਨ ਪਾਸੇ ਹੀ ਰਹਿੰਦੇ।
ਤੇ ਉਹ ਰਹਿੰਦੇ ਪਾਸੇ ਹੀ ਆ ਕਿਤੇ?
ਹਾਂਜੀ, ਪਾਸੇ ਹੈ।
ਕੇਸ ਆ ਚੱਲਦੇ ਉਹਨਾਂ ਤੇ?
ਹਾਂਜੀ ਕਿਸ ਗੱਲ
ਠੀਕ ਆ। ਕਿ ਕਿਸੇ ਕੋਲੋਂ ਉਹਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ?
ਤੇ ਅਸੀਂ ਤੁਹਾਡੇ ਨਾਲ ਚੱਲ ਵੜਦੇ, ਤਿਆਰ ਆ ਤੁਹਾਡੇ ਨਾਲ ਜਾਣ ਨੂੰ।
ਮਿਲਾ ਦਿੰਦੇ ਤੁਹਾਨੂੰ, ਮਿਲਾ ਦਿੰਦਾ ਜੀ।
ਕਿ ਘਰੇ ਉਹਨਾਂ ਦੇ
ਹਾਂ ਨਾਲ ਜਾਣ ਨੂੰ ਤਿਆਰ ਆ ਆਪਾਂ ਤੁਹਾਡੇ।
ਘਰ ਕਿੱਥੇ? ਇੱਥੇ ਲੱਗੇ ਆ?
ਨਹੀਂ, ਮਾਛੀ ਵਗੈਰਾ ਪਿੰਡ ਆਈ
ਨਹੀਂ
ਅੱਛਾ
ਪਿੰਡ ਤਾਂ ਆਹੀ ਹੈ, ਪਿੰਡ ਦਾ ਪੀ ਵਾਲੀ ਆ, ਰਹਿੰਦੇ ਮਾਛੀਪੁਰ ਚਲੇ ਗਏ ਹੁਣ।
ਪਿੰਡ ਆਏ ਆ ਵੀ
ਅੱਛਾ ਅੱਛਾ।
ਪਿੰਡ ਆਹੀ ਹੈ,
ਪਾਸੇ ਚੱਲ ਗਏ ਆ ਹੁਣ।
ਹੂੰ
ਆਹੀ ਹੈ।
ਉਹ ਵੀ ਮੁੰਡਾ ਚਿੱਟਾ ਲਾਉਂਦਾ ਜਿਹਦੇ ਘਰੇ ਰਹਿੰਦੇ, ਉਹਦੀ ਮਾਂ ਬਾਹਰ ਆ, ਪਿਓ ਮਰਿਆ।
ਰੇ ਚੱਲ ਰਹੀ ਚੱਲ।
ਹੂੰ। ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀਏ ਕਿ?
ਸਰਪੰਚ ਬੁਲਾਈਏ ਪਹਿਲੋਂ।
ਹਾਂ ਉਹਨਾਂ ਨੇ
ਆਹੋ।
ਨਹੀਂ ਅਮਨ ਫੋਨ ਲਾਈ।
ਤਾਂ ਨਹੀਂ ਆਉਣਾ।
ਹਾਂਜੀ
ਪੈਂਚ ਜੇ ਕਹਿੰਦੇ ਤਾਂ ਬੁਲਾ ਲੈਂਦੇ।
ਹਾਂਜੀ
ਹਾਂਜੀ।
ਹਾਂ, ਸਰਪੰਚ ਨੂੰ ਬੁਲਾਓ ਪਹਿਲੋਂ ਪਿੰਡ ਵਾਲੇ ਨੂੰ।
ਆ ਸਰਪੰਚ ਸਾਹਿਬ ਬੁਲਾਈ। ਹੂੰ।
ਜੋ ਵੀ ਚੀਜ਼ ਹੋਣ ਵਾਲਾ ਕਹਿੰਦੇ, ਪੁਰਾਣੇ ਕਹਿੰਦੇ, ਆਪਾਂ ਸਾਰਾ ਕੁਝ ਕੋਈ ਗੱਲ ਨਹੀਂ। ਆਹ ਵੀਡੀਓ ਵੀ ਵਿਖਾ ਦੇ ਜਿੱਦੇ ਮੋਗਿਓ ਲਿਆਂਦੀ, ਉਹ ਵੀ ਵੇਖ ਲਓ।
ਮੋਗਿਓ?
ਮੋਗੇ ਚੱਲ ਗਈ ਸੀ।
ਅੱਛਾ, ਉਦਾਂ ਹੀ ਤੁਰਦੀ ਫਿਰਦੀ ਹੈ।
ਹਾਂ ਤੁਰਦੀ ਫਿਰਦੀ ਉਹ ਕੁਚਲਤੀ ਇਹਦੇ ਭਰਾ ਨੂੰ ਵੀਡੀਓ ਪਾਈ
ਹਾਂਜੀ, ਮੈਂ ਤਲਵੰਡੀ ਲੈਣ ਗਿਆ ਸੀ, ਮੈਂ
ਓਕੇ।
ਜਿਹੜਾ ਇੱਥੋਂ ਵਾਲਾ ਭਰਾ
ਮੇਰੇ ਨਾਲ ਆਈ ਨਹੀਂ।
ਇਹ ਇਹ ਮਾਸਾ ਬੰਦੇ ਨੂੰ ਸ਼ਰਮ ਨਹੀਂ ਹੈਗੀ ਕਿ ਮੇਰੀ ਮਾਂ ਇੱਥੇ ਤੁਰੀ ਫਿਰਦੀ ਮੋਟਰਾਂ ਤੇ ਵਿਚਾਰੀ ਹੈਗੀ ਭਾਵੇਂ ਹਨਾ ਆਪਾਂ ਹੀ ਆ।
ਕਹਿੰਦਾ ਉਹ ਛੋਟਾ ਨਾ ਬੱਚਾ ਛੋਟਾ ਪੰਦਰਾਂ ਸਾਲਾਂ ਦਾ ਮਸਾਂ ਹੀ।
ਮੁੰਡਾ ਛੋਟਾ ਵਾ। ਹਾਂ।
ਉਹਨੂੰ ਤਾਂ ਦਬਕਾ ਮਾਰਦੇ ਤੇ ਡਰ, ਇਹ ਤੇ ਆਪਣੇ ਘਰੇ ਆਉਂਦਾ ਸੀਗਾ,
ਘਰ ਦਾ ਵੀ ਗੰਦ ਪਾਈ ਆ, ਉਹ ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂਹ ਤੁਰੀ ਫਿਰਦਾ ਵਿਚਾਰਿਆ, ਤੇ ਉਹ ਜਵਾਕ ਗਾਂਹ ਰੁਲੇ ਫਿਰਦੇ ਆ, ਸਿਸਟਮ
ਹੋਰ ਰੱਖੀ ਫਿਰਦਾ ਸੀ
ਭੈਣ
ਬਣਿਆ ਪਿਆ ਇਹਨਾਂ ਦਾ।
ਜਨਾਨੀ।
ਭਰਾ ਦੋਵੇਂ, ਭੈਣ ਭੈਣ ਭਰਾ ਦੋਵੇਂ ਚੀਲੀ ਦੇ ਲੱਗੇ ਆ।
ਹਾਂ, ਇਹਦੇ ਨਾਲ ਜ਼ਿਆਦਾ ਹੁੰਦਾ ਰਿਹਾ।
ਗੱਲ ਭੈਣ ਨੂੰ ਨਾਲ ਲੈ ਆਂਦਾ, ਇਦੋਂ ਤੇ ਹੋਰ ਕੀ ਦੱਸੋ?
ਧੀ ਨੂੰ ਲੈ ਜਾਂਦਾ ਵੀਰੇ ਰਾਤ ਨੂੰ, ਧੀ ਨੂੰ ਰਾਤ ਨੂੰ।
ਗੰਦ ਪਾਇਆ ਇਦੋਂ ਤੇ ਹੋਰ ਕੀ ਆ?
ਸਾਨੂੰ ਸ਼ਰਮ ਆਉਂਦੀ ਆ ਗੱਲਾਂ ਕਰਦਿਆਂ ਨੂੰ।
ਨੰਬਰ ਦੇ, ਮੈਂ ਲਾਉਂਦਾ ਫੋਨ।
ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ ਖਰਾਬ ਇਹਨਾਂ ਦਾ।
ਨਹੀਂ ਨਹੀਂ ਕੋਈ ਨਹੀਂ, ਆਪੇ ਆਵਣ ਲਾਊ ਅਮਨ ਵੱਡਾ ਕਿ ਤੂੰ ਵੱਡਾ।
ਉਹ ਨੰਬਰ ਨਹੀਂ ਉਹਦਾ ਸਰਪੰਚ ਜਗਜੀਤ ਦਾ ਨੰਬਰ।
ਸਵੇਰੇ ਮੈਂ
ਇਹ ਤੁਹਾਡੇ ਲੜਕੇ ਆ ਦੋਵੇਂ?
ਵਾਹਿਗੁਰੂ।
ਨਹੀਂ, ਉਹ ਮੇਰੇ ਜੇਠ ਦਾ ਲੜਕਾ, ਮੇਰਾ ਲੜਕਾ।
ਅੱਛਾ,
ਹਾਂਜੀ
ਇਹ ਤੁਹਾਨੂੰ ਵੀ ਜੀ ਕਿੱਦਾਂ ਪਤਾ ਲੱਗਿਆ ਇਹਦਾ ਕਿ ਮਤਲਬ ਨਹੀਂ ਕਿੱਦਾਂ, ਮਤਲਬ ਤੁਹਾਡੇ ਕੋਲ ਕਿੱਦਾਂ ਕੇਸ?
ਆ ਬਾਬਾ ਜੀ ਨੇ ਇਹ
ਇਹ ਵਿਚਾਰੇ ਚ
ਅੱਛਾ ਅੱਛਾ।
ਹਾਂਜੀ ਮੈਂ ਦੂਰੀ ਮਾਰੇ ਵਿਚਾਰਾ ਛੱਡਣ ਗਿਆ,
ਓਕੇ ਓਕੇ। ਆਪ ਜੀ ਉਹ ਵੀਰ ਨਹੀਂ ਆ ਜਿਹੜੇ ਹਨਾ ਆਪਾਂ
ਹਾਂ
ਮੈਨੂੰ ਕਹਿੰਦਾ ਭੈਣ ਜੀ
ਮਿਲੇ?
ਹਾਂ, ਇਹ ਇੱਥੇ ਬਾਬਿਆਂ
ਆਉਂਦੀ ਆ।
ਹਾਂਜੀ।
ਕੋਲੇ ਸੀ ਨਾ ਉੱਥੇ, ਇਹਨਾਂ ਕੋਲੇ ਸੀ ਬਾਬਿਆਂ ਕੋਲੇ।
ਓਕੇ ਓਕੇ, ਠੀਕ ਹੈ ਜੀ।
ਮੈਂ ਵੇਖ ਲਾ ਵੀ ਉਹ ਉੱਥੋਂ ਆਏ ਆਈ ਆ ਭੱਜ ਕੇ ਇਹਦੇ ਮਗਰ।
ਇਹ ਆਪਣਾ ਜੁੜੇ ਹੋਏ ਨਾ ਸੰਸਥਾ ਆਪਣੇ ਨਾਲ ਕੇ ਜਥੇਬੰਦੀ ਨਾਲ।
ਠੀਕ ਆ।
ਇਹਨਾਂ ਫੋਨ ਕੀਤਾ ਬਾਅਦ ਮੈਨੂੰ ਕੀਤਾ, ਫਿਰ ਤੁਹਾਨੂੰ ਵੀ ਫਿਰ ਕੀਤਾ
ਗੁਰਪ੍ਰੀਤ ਕੋਲ ਲੈ ਕੇ ਜਾਣਾ ਸੀ ਕੱਲ ਨੂੰ ਅਸੀਂ।
ਕੱਲ ਨੂੰ ਮੈਂ ਗੁਰਪ੍ਰੀਤ ਕੋਲ ਲੈ ਕੇ ਜਾਣਾ ਇਹਨੂੰ,
ਸਰਪੰਚ ਨਾ।
ਅੱਛਾ।
ਕੈਂਪ ਲੱਗਣਾ ਸੀ ਨਾ ਕੱਲ ਨੂੰ। ਉਹ ਕਹਿੰਦਾ ਭੈਣੇ ਵੀ ਜੇ ਕੋਈ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ।
ਹੂੰ।
ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ।
ਨਹੀਂ ਨਹੀਂ ਪਹਿਲਾਂ ਹੀ ਇਹੋ ਜਿਹੀ ਉਹਦੇ ਭਰਾ ਨੇ ਦੱਸ ਮੈਨੂੰ ਉੱਥੋਂ ਦਾ ਜੱਲੇ ਖਾਂ ਮ- ਮੈਨੂੰ
ਹਾਂ, ਕੁਛ ਤਾਂ ਪਹਿਲਾਂ ਹੀ ਉਹੋ ਜਿਹੀ ਆ।
ਹੈ
ਬੰਦਾ ਮਿਲਿਆ ਇੱਕ, ਉਹਦਾ ਅਸੀਂ ਇਹਨੂੰ ਆਖਿਆ ਆਦੀ ਭੈਣ ਨੂੰ
ਹਾਂ ਵੀਰ ਜੀ,
ਆਉਂਦਾ ਪਿਆ।
ਨਾ ਵਿਆਹ, ਉਹਨੇ ਐਵੇਂ ਧੱਕੇ
ਹੂੰ।
ਉਹਦੇ ਭਰਾ ਨਾਲ ਗੱਲ ਕਰਾਈਏ ਜੀ ਜਿਹੜਾ ਬਾਹਰ ਆ।
ਨਾਲ ਵਿਆਹੀ ਹੈ।
ਉਹ ਤਾਂ ਘਰੋਂ ਸਾਨੂੰ।
ਕਰਾਓ ਕਰਾਓ।
ਅੱਛਾ, ਇਹਦਾ ਭਰਾ ਵੀ ਬਾਹਰ ਸੱਚ ਹਨਾ?
ਹਾਂਜੀ ਹਾਂਜੀ।
ਇਹਦਾ ਪੇਕਾ ਪਿੰਡ ਕਿਹੜਾ ਮਾਤਾ ਦਾ?
ਇਹ ਤਲਵੰਡੀ ਜੀ ਜੱਲੇ ਕਾ ਆਏ ਮੈਨੂੰ ਲੱਗਦਾ। ਆਵੇ ਤੁਹਾਡੇ ਨਾਲ ਗੱਲ ਕਰਾਉਂਦੇ ਆ, ਵੀਡੀਓ ਵੀ ਵਿਖਾ ਦਿੰਨੇ ਤੁਹਾਨੂੰ, ਜਿੱਦੇ ਮੋਗੇ ਲਿਆਂਦੀ ਉਹ ਵੀ ਵਿਖਾ ਦਿੰਨੇ ਆ।
ਅੱਛਾ, ਚਲੋ ਗੱਲ
ਫੋਨ ਚੱਕ ਲੈਂਦੇ।
ਤੇ ਨਹੀਂ, ਇਹਨਾਂ ਨੂੰ ਮਾਤਾ ਜੀ, ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੀ ਫਿਰਦੀ ਆ?
ਸਾਰਾ ਕੁਝ ਪਤਾ ਜੀ।
ਸਾਰਾ ਕੁਛ ਤੁਹਾਨੂੰ ਕਹਿੰਨੀ ਵੀ ਰਾਤ ਨੂੰ ਭੱਜ ਕੇ ਆਈ ਆ, ਪਤਾ ਨਹੀਂ ਦਿਨੇ ਭੱਜੀ ਰਾਤ ਨੂੰ ਭੱਜੀ ਆ।
ਸਾਰਾ ਆਵਾ ਹੀ ਉੱਤੇ ਪਿਆ ਸਾਰਾ ਯਾਰ।
ਮੈਂ ਰਾਤ ਨੂੰ ਬਾਰਾਂ ਵਜੇ ਲੈ ਕੇ ਗਈ ਇਹਨੂੰ ਘਰੇ।
ਕ- ਮੇਰੀ ਭੈਣ ਭਾਵੇਂ ਵਿਆਹੀ ਆ, ਭਾਵੇਂ ਸਿਆਣੀ ਆ, ਭਾਵੇਂ ਛੋਟੀ ਆ।
ਤੁਹਾਨੂੰ ਸਾਰੀ ਜਗ੍ਹਾ ਵਿਖਾਉਂਦੇ ਵੀਰ ਜੀ ਘਰੇ ਜਾ ਕੇ।
ਤਿੰਨ ਜਣੇ ਇਹ ਗੱਲ ਆਖੀ ਮੈਨੂੰ, ਮੈਂ ਬੰਦਾ ਖੁਦ ਦੱਸਣਾ ਚੱਲੇਗਾ ਮੰਡੀ ਦਾ, ਉਹ ਕਹਿੰਦਾ ਜੀ ਅਸੀਂ ਆਖਿਆ ਇਹਨੂੰ ਨਾ ਵਿਆਹ,
ਹਾਂਜੀ, ਮੇਰੀ ਮੇਰੀ ਗੱਲ ਕਰ।
ਹੈਲੋ, ਆ ਕਰ ਲਓ।
ਹੈਲੋ,
ਪਹਿਲਾਂ ਤਾਂ ਕਬਰੀ
ਹਾਂਜੀ,
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ।
ਪਾਪਾ ਨੇ ਵਿੱਚ ਬੋਲ
ਭਾਜੀ। ਆ ਜਿਹੜੀ ਆ, ਕੀ ਨਾਂ ਇਹਨਾਂ ਦਾ?
ਕਿੰਦਰ
ਜਿਹੜੀ ਆ ਕਿੰਦਰ ਵਾ ਭੈਣ, ਇਹ ਤੁਹਾਡੀ ਕੀ ਲੱਗਦੀ ਆ?
ਹਾਂਜੀ,
ਜਿਹੜੀ ਆ ਕਿੰਦਰ ਭੈਣ ਆ, ਤੁਹਾਡੀ ਕੀ ਲੱਗਦੀ ਏ?
ਦੱਸ ਦਿਓ ਜੀ।
ਮੇਰੀ ਭੈਣ ਹੈ ਜੀ ਛੋਟੀ, ਸਾਰਿਆਂ ਤੋਂ ਛੋਟੀ ਭੈਣ ਹੈ ਮੇਰੀ ਇਹ।
ਓਕੇ, ਤੇ ਤੁਹਾਨੂੰ ਪਤਾ ਇਸ ਟਾਈਮ ਉਹਦੇ ਕੀ ਹਾਲਾਤ ਵਾ?
ਮੈਂ ਕਹਿੰਦਾ ਜੀ ਮੈਨੂੰ ਪਤਾ ਹੈ, ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ। ਕੱਲ ਉਹਨਾਂ ਨੇ ਉਹਨਾਂ ਤੋਂ ਅਪਾਇੰਟਮੈਂਟ ਵੀ ਲਈ ਆ ਲੁਧਿਆਣੇ ਵਾਲੇ ਕੋਲੋਂ, ਜਿਹੜੀ ਮਨੁੱਖਤਾ ਦੀ ਸੇਵਾ ਵਾਲੇ ਆ।
ਭਾਜੀ, ਮੈਂ ਐਗਰੀ ਆ, ਮੈਂ ਐਗਰੀ ਆ ਤੁਹਾਡੇ ਨਾਲ। ਕੱਲ ਅਪਾਇੰਟਮੈਂਟ, ਮੇਰੀ ਗੱਲ ਸੁਣਿਓ, ਕੱਲ ਦੀ ਤੁਸੀਂ ਅਪਾਇੰਟਮੈਂਟ ਲੈ ਲਈ ਆ, ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ?
ਇਸ ਵਕਤ ਜਿਹੜੇ ਅਹ, ਮੇਰੇ ਇਹਨਾਂ ਦੇ ਅਹ, ਸਹੁਰੇ ਹਨ, ਉਹਨਾਂ ਦੇ ਇੱਕ ਮੇਰੀ ਭੈਣ ਉਹ ਅਹ, ਉਹਨਾਂ ਦੀ ਨਨਾਣ ਵੱਲੋਂ ਇੱਥੇ ਜਠਾਣੀ ਤੇ ਉਹ ਭੈਣ ਹੈ, ਉਹ ਜਿਹੜੀ ਨੂੰ ਥੋੜੀ ਦੇਖਭਾਲ ਕਰ ਰਹੀ ਹੈ।
ਹਾਂਜੀ। ਆ ਉਹ ਕਿੱਥੇ ਆ, ਦਿ- ਦਿਖਾਓਗੇ ਇਸ ਟਾਈਮ? ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ?
ਆ ਜਿਹੜੀ ਭੈਣ ਜਿਹਨਾਂ ਨਾਲ ਤੁਸੀਂ ਗੱਲ ਕਰਾਈ ਹੈ
ਭਾਈ ਜੀ, ਮੈਂ ਤੁਹਾਨੂੰ ਸ਼ਾਰਟਕਟ 'ਚ ਦੱਸ ਦਵਾਂ, ਆਪ ਤੁਸੀਂ ਇਟਲੀ ਬੈਠੇ ਜੇ, ਤੁਹਾਡੀ ਭੈਣ ਭੈਣ ਇੱਥੇ ਵਿਚਾਰੀ ਧੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ। ਆ ਵਿਚਾਰੇ ਜਿਹੜੇ ਮ- ਵੀਰ ਆ, ਇੱਥੇ ਝੋਨਾ ਲਾ ਰਹੇ ਆ, ਉਹਨਾਂ ਨੇ ਫ- ਫੜ ਕੇ ਖਿਲਾਰੀ ਆ। ਠੀਕ ਹੈ ਜੀ।
ਵੀਰ, ਮੈਂ ਅ, ਅ, ਅਸਲ 'ਚ ਆਉਣਾ ਸੀ, ਇਹ ਨਹੀਂ ਕਿ ਮੈਂ ਨਹੀਂ ਆਉਣਾ, ਕਿ ਮੈਂ ਉੱਥੇ ਬੈਠਾ, ਮੈਨੂੰ ਮੇਰਾ ਧਿਆਨ ਇੱਧਰ ਤੇ ਮੈਂ ਸਿਰਫ ਇਹ ਵੇਖ ਰਿਹਾ ਕਿ
ਨਹੀਂ ਬ੍ਰਦਰ, ਮੈਂ ਤੇਰੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ, ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ।
ਵੀਰ ਦੱਸਾਂ ਵੀ ਕਿ ਕਿੱਦਾਂ ਕਹਿੰਦੇ ਹੁੰਦੇ ਆ, ਉਹ ਤਾਂ ਕਮੀਜ਼ ਚੱਕੀ ਨਾ ਤੇ ਆਪਣੇ ਢਿੱਡ ਨੰਗਾ ਹੁੰਦਾ। ਜੇ ਉੱਥੇ ਮੇਰੇ ਮੇਰੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਬਾਂਹ ਫੜ ਲੈਂਦੇ ਨਾ, ਤੇ ਮੈਨੂੰ ਹੋ ਸਕਦਾ ਕਿ ਆਹ ਭੈਣ ਦੀ ਇੰਨੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਹੈਗੀ, ਚੱਲ ਮੇਰੀ ਗੱਲ ਕਰਾ ਦੇ।
ਨਹੀਂ ਭਾਜੀ, ਗੱਲ ਪਤਾ ਕੀ ਆ, ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ ਮੇਰੀ- ਮੇਰੀਆਂ ਵੀ
ਮੈਂ ਆਉਣਾ ਹੀ ਆ ਕੇ ਮੈਂ ਮੈਂ ਆਉਣਾ, ਉਹ- ਮੈਂ ਵੱਧ ਤੋਂ ਵੱਧ ਹੋ ਸਕਦਾ ਉਹ ਹਫ਼ਤੇ ਦਾ ਟਾਈਮ ਇੱਥੇ ਪਹੁੰਚ ਜਾਵਾਂ, ਕਿਉਂਕਿ ਮੈਨੂੰ ਪਤਾ ਤੇ ਬਹੁਤ
ਨਹੀਂ, ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਪੇਕੇ, ਤੁਹਾਡੇ ਆ, ਮਤਲਬ ਕਿ ਭੈਣ ਦੇ ਪੇਕੇ ਪਰਿਵਾਰ ਚ, ਤੁਹਾਡੇ ਇੱਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇੱਥੇ ਆ ਜਾਏ ਇਹਦੇ ਕੋਲ?
ਇਹ ਭਰਾ ਹੈਗਾ ਭਰਾ।
ਮੈਂ ਵੀਰ ਦੱਸਾਂ, ਮੇਰਾ ਛੋਟਾ ਭਾਈ ਇੰਡੀਆ ਹੀ ਹੈ।
ਹਾਂਜੀ।
ਹੋਰ ਦੱਸਾਂ, ਉਸ ਮੁੱਕ ਦੀ ਗੱਲ ਤੁਹਾਨੂੰ ਦੱਸਾਂ, ਉਹਨੇ ਵੀ ਦੋ ਮਹੀਨੇ ਰੱਖੀ ਸੀ ਤੇ ਦੋ ਉੱਥੇ ਵੀ ਇਹ ਐਸਾ ਹੀ ਕਰਦੀ ਕਿ ਖਿੱਚ ਜਾਂਦੀ, ਤੰਗ ਹੋ ਜਾਂਦੀ, ਉਹ ਹੱਥ ਖੜੇ ਕਰ ਗਿਆ।
ਹਾਂਜੀ।
ਉਹਨੇ ਕਿਹਾ ਕਿ ਮੈਂ
ਨਹੀਂ ਭਾਜੀ, ਭਾਵੇਂ ਹੱਥ ਖੜੇ ਹੀ ਕਰ ਗਿਆ ਵਾ, ਭਾਵੇਂ ਖਿੱਝ ਜਾਂਦੀ ਆ ਯਾਰ, ਇੱਜ਼ਤਾਂ ਯਾਰ ਲੱਖੀ ਨਾ ਹਜ਼ਾਰੀ। ਠੀਕ ਆ ਜੀ। ਮੇਰੀ ਭੈਣ ਆ, ਭਾਵੇਂ ਜਿੱਦਾਂ ਮਰਜ਼ੀ ਮੈਂਟਲੀ ਡਿਸਟਰਬ, ਮੈਂ ਹੁਣ ਯਾਰ ਇਦਾਂ ਵਾਰਾ ਥੋੜੀ ਛੱਡ ਦੂੰਗਾ ਜੇ ਉਹ ਸਹੀ ਨਹੀਂ ਆ ਤੇ।
ਬਿਲਕੁਲ ਵੀਰ, ਬਿਲਕੁਲ। ਮੈਂ
ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ ਅੱਜ ਉਹਦੀ, ਹੁਣ ਮੈਂ ਵੀਡੀਓ ਬਣਾ ਰਿਹਾ ਵਾਂ, ਅੱਜ ਮੈਂ ਚਾ- ਫੜ ਕੇ ਮੈਂ ਨੈਟ ਤੇ ਪਾ ਦੇਵਾਂ ਤੇ ਫਿਰ ਉਹਦੇ ਕੀ ਪੱਲੇ ਰਹੂਗਾ?
ਨਹੀਂ ਨਹੀਂ, ਮੈਂ ਭਾਜੀ ਕਿਸੇ ਨੇ ਵੀ ਨਹੀਂ ਰਹਿਣਾ, ਚਾਹੇ ਉਹ ਦੂਰ ਹੈ, ਇਹ ਲਾਗੇ ਵੀ ਹੈ।
ਆ ਮੋਟਰ ਦੇ ਉੱਪਰ ਅਸੀਂ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ, ਮੋ ਝੋਨਾ ਲੱਗ ਰਿਹਾ ਵਾ ਮੋਟਰ ਦੇ। ਮੇਰੀ ਗੱਲ ਸੁਣ ਬ੍ਰਦਰ, ਝੋਨਾ ਲੱਗ ਰਿਹਾ, ਮੋਟਰ ਦੇ ਉੱਤੇ ਖੜੇ ਆ। ਉਹ ਵਿਚਾਰੀ ਉੱਥੇ ਕਿਤੇ ਅ, ਤੁਰੀ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ। ਫਿਰ ਅਸੀਂ ਆ ਵੀਰਾਂ ਨੇ ਸਾਰਿਆਂ ਰਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ। ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ, ਜੇਕਰ ਤੁਸੀਂ ਨਹੀਂ ਸਾਂਭ ਸਕਦੇ, ਸਾਨੂੰ ਲਿਖ ਕੇ ਦੇ ਦਿਓ, ਅਸੀਂ ਲੈ ਜਾਂਦੇ ਆ।
ਵੀ ਮੈਂ ਮੈਂ ਏਦਾਂ ਕਰੂਗਾ, ਸੁਣੋ ਮੇਰੀ, ਮੈਂ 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 ਨਾ ਤੁਹਾਨੂੰ ਕਿੱਦਾਂ ਕਦੋਂ ਗੱਲ ਕਰਾਂ, ਮੇਰੇ ਕੋਲ ਤੇਰੇ ਕੋਲ ਤੁਹਾਨੂੰ ਤੁਹਾਨੂੰ ਆਪਦਾ ਸਾਰਾ ਸਾਰਾ ਜੋ ਚੱਟਾ ਨਾ ਸਾਰਾ ਦੱਸ ਦਿੰਦਾ।
ਹਾਂ
ਮੇਰੇ ਕੋਲ ਮੇਰੇ ਕੋਲ ਖੁਦ ਦਾ ਘਰ ਵੀ ਨਹੀਂ ਇੰਡੀਆ, ਜਿਹੜਾ ਮੈਂ ਜਿੱਥੇ ਆ ਕੇ ਤੁਹਾਨੂੰ ਕਹਾਂ ਕਿ ਮੈਂ ਇਹਨੂੰ ਇੱਥੇ ਰੱਖ ਲੈਣਾ। ਇਹ ਨਹੀਂ ਮੈਂ ਭੱਜਦਾ ਪਿਆ ਮੈਂ ਜਾਂ ਕਿੱਦਾਂ ਵੀ।
ਭਾਜੀ, ਕਿਸੇ ਕੀ ਕਿਸੇ ਸੁਸਾਇਟੀ ਸੰਸਥਾ ਵਾਲੇ ਨਾਲ, ਕਿਸੇ ਨਾਲ ਨਹੀਂ ਤੁਸੀਂ ਗੱਲ ਕੀਤੀ?
ਇਹ ਜਿੱਥੇ ਰਹਿੰਦੀ ਸੀਗੀ, ਜਿੰਨੇ ਸਹੁਰੇ ਜਿਹਦੇ ਘਰ ਵਿਆਹੀ ਸੀ, ਉਹਨਾਂ ਨੂੰ ਹਰ ਮਹੀਨੇ ਮੈਂ ਖਰਚਾ ਦਿੰਦਾ ਸੀ ਇਹਨੂੰ ਦੇਣ ਵਾਸਤੇ ਵੀ। ਇਹ ਨਹੀਂ ਕਿ ਮੈਂ ਪੈਸੇ ਦੇ ਰਿਹਾ ਸੀ ਤੇ ਉਹ
ਤੇ ਇਹਦੇ ਮੇਰੀ ਗੱਲ ਸੁਣਿਓ ਆ, ਮੇਰੀ ਗੱਲ ਸੁਣਿਓ, ਇਹਦੀਆਂ ਬੇਟੀਆਂ ਉਹ ਕਿੱਥੇ ਆ?
ਪਰ ਆਹ ਜਿਹੜੀ ਮੇਰੀ ਭੈਣ ਆ ਨਾ, ਜਿਹੜੀ ਆ ਗਿ- ਗਿੱਲ ਉਹਨਾਂ ਦੇ ਘਰ ਵਾਲੀ ਆ ਮੇਰੀ ਭੈਣ, ਇਹਨੇ ਦੱਸਿਆ ਕਿ ਉਹਨਾਂ ਨੇ ਪਤਾ ਨਹੀਂ ਕੀ ਕੀਤਾ ਕੁੜੀਆਂ ਨੂੰ, ਪਤਾ ਹੀ ਨਹੀਂ। ਸਾਨੂੰ ਤਿੰਨ ਮਹੀਨੇ ਬਾਅਦ ਬਾਈ ਪਤਾ ਲੱਗਾ ਕਿ ਕੁੜੀ ਉੱਥੇ ਪਿੰਡ 'ਚ ਅਵਾਰਾ ਤੁਰੀ ਫਿਰਦੀ ਹੈ। ਜਦੋਂ ਪੈਸੇ ਮੰਗਾ ਲੈਂਦੇ ਸੀ, ਸਾਨੂੰ ਕਹਿੰਦੇ ਸੀ ਸਭ ਠੀਕ ਠਾਕ ਹੈ, ਸਭ ਸੁੱਖ ਸਾਂਦ ਹੈ।
ਕੁੜੀ
ਅਸੀਂ ਅਸੀਂ ਇਸੇ ਯਕੀਨ ਤੇ ਕਹਿੰਦੇ ਵੀ ਹਾਂ ਠੀਕ
ਮੈਨੂੰ ਨਾ ਮੈਨੂੰ ਵੀਰ ਜੀ, ਬ੍ਰਦਰ, ਗੱਲ ਪਤਾ ਕੀ ਆ, ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ, ਠੀਕ ਹੈ? ਇਸ ਟਾਈਮ ਉਹ ਡਿਸਟਰਬ ਆ। ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ। ਮੈਨੂੰ ਅਹ, ਕਿਤੋਂ ਨੌਲੇਜ ਮਿਲੀ ਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ 'ਚ ਨਹੀਂ ਹੈਗੀਆਂ।
ਬਿਲਕੁਲ ਬਈ ਬਾਈ ਜੀ, ਆ ਇਸੇ ਭੈਣ ਨੇ ਸਾਰਾ ਕੁਝ ਦੱਸਿਆ ਸਾਨੂੰ।
ਠੀਕ ਹੈ ਜੀ, ਅਸੀਂ
ਤੁਹਾਨੂੰ ਪਤਾ ਮੈਂ ਅੰਦਰੋਂ ਪਤਾ ਬਾਈ, ਗੱਲ ਸੁਣੀ ਮੇਰੀ, ਮੈਂ ਤੂੰ ਪੱਕਾ ਰੱਬ ਦਾ ਮੰਨਣਾ, ਮੈਂ ਅੰਦਰੋਂ ਇਸ ਚੀਜ਼ਾਂ ਸੁਣ ਸੁਣ ਚੀਰਿਆ ਮੈਂ, ਤੁਸੀਂ ਤੁਹਾਨੂੰ ਆਈਡੀਆ ਵੀ ਹੋਣੀ ਨਹੀਂ ਹੋਣਾ ਕਿ ਮੈਂ ਇੰਨਾ ਇੰਨਾ ਅੰਦਰ ਅੰਦਰ ਆ ਦਿਨ ਰਾਤ ਇਦਾਂ ਤੰਗ ਰਹਿਣਾ, ਕਿਉਂਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀ ਭੈਣ ਰੁਲਦੀ ਫਿਰਦੀ ਹੈ ਤੇ ਮੈਂ ਇੱਥੇ ਵੀ ਫਿਰਦਾ ਪਿਆ।
ਵਾਹਿਗੁਰੂ।
ਸਮਝੀ ਦੀ ਗੱਲ ਹੈ।
ਚਲੋ, ਅ, ਬੇਨਤੀ ਹੈ ਤੁਹਾਡੀ ਕਿ ਆਪਣੇ ਅ, ਪਰਿਵਾਰ ਨਾਲ ਮੇਰਾ ਸੰਪਰਕ ਕਰਾਇਓ, ਮੰਮੀ ਡੈਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਪਰਕ ਕਰਾਇਓ।
ਬਾਈ ਜੀ, ਬਾਈ ਜੀ, ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂਜੀ,
ਬ- ਮਾਂ ਦਾ ਮੇਰੇ ਮੰਮੀ ਡੈਡੀ ਮੇਰੇ ਹੈ ਨਹੀਂ ਗੇ।
ਓਕੇ
ਮੇਰਾ ਇੱਕ ਉਹ ਘਰ ਸੀਗਾ, ਉਹ ਬ੍ਰਦਰ ਨੇ ਉਹ ਉਹ ਉਹਨੇ ਉਹਨੇ ਰੱਖ ਲਿਆ, ਠੀਕ ਹੈ, ਉਹ ਉਹਦਾ ਉਹ ਹੈ, ਜਿਹਦੇ ਕਰਕੇ ਮੇਰੇ ਕੋਲ ਖੁਦ ਦਾ ਜਗ੍ਹਾ ਵੀ ਨਹੀਂ ਰਹਿਣ ਨੂੰ।
ਓਕੇ।
ਮੈਂ ਆਉਣਾ ਹੈ, ਚਲ ਕਿਤੇ ਵੀ ਰਹਿ ਲੂੰ, ਕੋਈ ਦਿੱਕਤ ਨਹੀਂ।
ਆਪਣੇ ਨਾ ਬ੍ਰਦਰ ਦਾ ਨੰਬਰ ਭੇਜਿਓ, ਹੈਗਾ ਤੁਹਾਡਾ ਨੰਬਰ?
ਮੈਂ ਤੇ
ਆਪਣੇ ਦੂਜੇ ਭਾਈ ਦਾ ਨੰਬਰ ਭੇਜੋ ਮੈਨੂੰ।
ਬਾਈ ਉਹਨੇ ਨਹੀਂ ਗੱਲ, ਬਾਈ ਮੇਰੇ ਵੀਰ ਗੱਲ ਸੁਣੀ, ਤੁਹਾਨੂੰ ਨੰਬਰ ਘੱਲ ਦਿੰਦਾ, ਉਹਨੂੰ ਬੋਲਣ ਦਾ ਵੀ ਨਹੀਂ ਪਤਾ ਹੈਗਾ, ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰਨੀ।
ਕੋਈ ਗੱਲ ਨਹੀਂ, ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ, ਨਾ ਕਰੇ, ਕੋਈ ਗੱਲ ਨਹੀਂ ਆ, ਨਾ ਕਰੇ। ਮੈਂ ਨੰਬਰ ਤੇ ਭੇਜੋਗੇ ਨਾ?
ਮੇ- ਮੇਰੀ ਗੱਲ ਸੁਣ ਬਾਈ, ਤੁਸੀਂ ਮੈਨੂੰ ਦੱਸੋ, ਮੈਂ ਹਫ਼ਤੇ ਤਾਂ ਨਹੀਂ ਪਹੁੰਚ ਜਾਣਾ ਤੁਹਾਡੇ ਕੋਲ। ਮੈਂ ਉਹ ਆਇਆ
ਭਾਜੀ, ਹਫਤੇ ਦੀ ਨਹੀਂ ਗੱਲ, ਹਫਤਾ ਇੱਕ ਬੜਾ ਲੰਬਾ ਵਾ। ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ। ਉਹਨੂੰ ਇਹ ਪੁੱਛਣਾ ਵਾ ਕਿ ਤੂੰ ਜੇ ਨਹੀਂ ਰੱਖ ਸਕਦਾ, ਸਾਨੂੰ ਦੱਸ ਦੇ, ਫਿਰ ਅਸੀਂ ਰੱਖ ਲੈਨੇ ਆ। ਕੱਲ ਨੂੰ ਮੈਨੂੰ ਕਵੇ ਕਿ ਮੈਂ ਇੰਡੀਆ ਦੇ ਵਿੱਚ ਹਾਂ, ਮੇਰੀ ਭੈਣ ਤੁਸੀਂ ਮੇਰੇ ਤੋਂ ਪੁੱਛੇ ਬਗੈਰ ਕੌਣ ਹੁੰਦੇ ਲੈ ਕੇ ਜਾਣ ਵਾਲੇ? ਠੀਕ ਹੈ ਜੀ, ਤੇ ਅਸੀਂ ਉਹਨਾਂ ਤੋਂ ਇੱਕ ਹਿਸਾਬ ਦੀ ਅਥਾਰਟੀ ਲੈਣੀ ਆ, ਜ਼ਿੰਮੇਵਾਰੀ ਲੈਣੀ ਆ। ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸੱਦ ਲੈਂਦੇ, ਉਹ ਲੈ ਜੇ। ਜੇ ਉਹ ਨਹੀਂ ਰੱਖ ਸਕਦਾ ਤਾਂ ਫਿਰ ਆਪਣਾ ਅਨਾਥ ਆਸ਼ਰਮ ਆ, ਅਸੀਂ ਲੈ ਜਾਂਦੇ ਆ।
ਬਾਈ, ਚਲੋ ਤੁਸੀਂ ਮੈਂ ਨੰਬਰ ਦੇ ਦਿੰਦਾ ਉਹਨੂੰ, ਤੇ ਮੈਨੂੰ ਪਤਾ ਉਹਨੇ ਜਵਾਬ ਤੁਹਾਨੂੰ ਇਹੀ ਕਹਿਣਾ ਕਿ ਨਹੀਂ ਨਹੀਂ ਰੱਖ ਸਕਦਾ, ਕਿਉਂਕਿ ਜਿਹੜਾ ਬੰਦਾ ਜਿਹੜਾ ਬੰਦਾ ਇਹ ਕਹਿੰਦਾ ਉਹ ਤੇਰੀ ਭੈਣ ਨੂੰ ਆ ਗਿਆ, ਉਹ ਤੇਰੀ ਭੈਣ ਨੂੰ ਇਹ ਹੋ ਗਿਆ, ਉਹ ਭਰਾ ਹੈ ਉਹ ਛੋਟਾ, ਉਹਨੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ।
ਨਹੀਂ ਦਿੰਦਾ ਜਵਾਬ ਚੰਗਾ, ਕੋਈ ਗੱਲ ਨਹੀਂ ਆ, ਉਹ ਉਹ- ਉਹ ਚੀਜ਼ ਦੀ ਨਹੀਂ ਗੱਲ। ਤੁਸੀਂ ਵੀ ਜੀ ਉਹਦਾ ਨੰਬਰ ਭੇਜੋ, ਉਹਦਾ ਉਹਦਾ ਨੰਬਰ ਭੇਜੋ।
ਤੇ ਮੇਰੇ ਸਿਰ ਤੇ ਮੈਂ ਖੁਦ ਹੈ ਕਿ ਮੈਂ ਕੋਈ ਗੱਲ ਨਹੀਂ, ਮੈਂ ਉਹ ਇੱਥੇ ਛੋਟਾ ਬਾਈ ਹੈਗਾ, ਕੋਈ ਨਹੀਂ ਰੱਖੀ ਰੱਖੇ।
ਹੈਗਾ? ਚਲੋ ਠੀਕ ਹੈ ਜੀ।
ਕਮਾਲ ਹੋ ਗਈ। ਇਟਲੀ ਦੇ ਵਿੱਚ ਆ, ਕੋਈ ਨਾ ਕੋਈ ਹੱਥ ਪੱਲੇ ਹੋਊਗਾ ਬੰਦੇ ਦੇ।
ਵੀਰ ਜੀ, ਮੈਨੂੰ ਵੀ ਪਤਾ ਸੀ, ਡੈਡੀ ਕੋਲ ਹੈ, ਡੈਡੀ ਕੋਲ ਮੰਗਾ।
ਨਹੀਂ ਭਾਜੀ, ਇ- ਮੈਂ ਭੈਣੇ ਇਟਲੀ ਦੇ ਵਿੱਚ ਆ ਬੰਦਾ ਇਹ।
ਇਹ ਭੈਣ ਕੱਲ ਹੀ ਉੱਥੇ ਉਹਨਾਂ ਦੀ ਰੱਖ ਭੈਣ ਉਹਨਾਂ ਦੀ ਇੱਥੇ ਰੁਲਦੀ
ਕੋ-
ਵੀਰ ਜੀ, ਮੈਨੂੰ ਵੀ ਪਤਾ, ਤੁਸੀਂ ਮੈਂ ਤੁਹਾਨੂੰ ਕਿਹਾ ਵੀ ਜਿੱਥੇ ਵੀ ਮਰਜ਼ੀ ਮੈਨੂੰ ਨਾਲ ਲੈ ਜਾਓ, ਮੈਂ ਕਿਵੇਂ ਇਹਨੂੰ ਸਾਂਭ ਲੂੰਗਾ।
ਫਿਰਦੀ, ਇਹ ਇਟਲੀ 'ਚ ਬੈਠੇ ਜਾ ਕੇ।
ਮੇਰੇ ਉਹ ਗੁੜੀਆ ਨਾ ਨਾਲ ਮੇਰੀ, ਉਹਨੂੰ ਲੈ ਕੇ ਮੈਂ ਰਾਤ ਨੂੰ ਤੁਹਾਨੂੰ ਵੀਡੀਓ ਵਿਖਾ ਦੇ ਰਾਤ ਨੂੰ।
ਆਪਾਂ ਭਾਜੀ ਗੱਲ ਇਹ ਆ, ਬੇਨਤੀ ਆ ਕਿ ਆਪਾਂ ਚਾਹੇ ਸਰ, ਕਿਉਂਕਿ ਮਾਤਾ ਨੂੰ ਤੇ ਮੈਂ ਲੈ ਜਾਊਂਗਾ, ਮੇਨ ਪ੍ਰੋਬਲਮ ਇਹ ਆ ਕਿ ਇੱਕ ਵਾਰੀ ਆਪਾਂ ਉਹਨਾਂ ਧੀਆਂ ਨੂੰ ਮਿਲਣਾ ਵਾ, ਚਾਹੇ ਹੋ ਸਕਦਾ ਹੋਰ ਸਹੀ ਹਾਲਾਤ ਦੇ ਵਿੱਚ ਉਹ ਹੋਣ।
ਮੈਂ ਤਾਂ ਕਹਿੰਦੀ ਇਹਦੇ ਘਰ ਵਾਲੇ
ਠੀਕ ਹੈ ਜੀ।
ਕਰਕੇ ਨਾ ਆਪਾਂ ਸਰਪੰਚ ਨੂੰ,
ਨੂੰ ਤੇ ਇਹਦੀ ਨਨਾਣ ਨੂੰ ਹੁਣੇ ਮਿਲ ਗਏ ਆਪਾਂ।
ਹਾਂਜੀ,
ਹਾਂਜੀ,
ਇਹਦੀ ਨਣ-
ਆਪਾਂ ਸਰਪੰਚ ਨੂੰ ਬੁਲਾਈਏ।
ਹੈਲੋ,
ਸਰਪੰਚ ਨੂੰ ਬੁਲਾਈਏ ਤੇ ਉਹਨਾਂ ਨਾਲ ਗੱਲ ਕਰੀਏ ਪਹਿਲਾਂ ਹਨਾ, ਜੇ ਨਾਲ ਲੈ ਕੇ
ਸਰਪੰਚ, ਹਾਂ
ਹੈਲੋ,
ਭੈਣ ਨੂੰ ਮਿਲਦੇ ਆ ਤੇ
ਹਾਂਜੀ,
ਸ਼ਨੀ ਦਾ ਨੰਬਰ ਹੈਗਾ ਤੁਹਾਡੇ ਤੇ?
ਇੱਕ ਆਪਾਂ ਮਤਾ ਪਾ ਕੇ ਪ- ਫੇਰ ਹੀ ਲੈ ਕੇ ਜਾਵਾਂਗੇ ਨਾ, ਬਾਅਦ ਚ ਕੱਲ ਨੂੰ ਇਹ ਨਾ ਤੇ ਫੇਰ ਉਹ ਗਾਂਹ ਨੂੰ ਫਿਰ ਕਾਰਵਾਈ ਆਪਾਂ
ਆਹੋ ਉਹ ਤਾਂ ਮਤਾ ਪਵਾ ਲੈਂਦੇ ਆ ਨਾ। ਹਾਂ
ਉਹ ਨਾ ਅੱਜ ਕਿੰਦਰ
ਕਰ ਲੈਂਦੇ, ਧੀਆਂ ਤੱਕ ਪਹੁੰਚ
ਹਾਂ, ਬੜਾ
ਫੇਰ ਭੱਜ
ਜਾਂਦੇ ਆ।
ਕੁਝ ਹੋਣਾ ਵਾ। ਇਹ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ।
ਪਰ ਇਹ ਹੁਣ ਭੈਣ ਮੁੱਕਰਦੀ ਪਈ, ਇਹਨੇ ਮੈਨੂੰ ਆਉਂਦੇ ਕਿਹਾ, ਮੈਨੂੰ ਕਹਿੰਦੀ
ਠੀਕ ਹੈ ਜੀ।
ਮੈਂ ਮਗਰ ਭੱਜੀ ਭੁੱਜੀ
ਇੱਕ ਬੰਦਾ ਹੈਗਾ ਇੱਥੋਂ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ।
ਤਾਂ ਦੀ ਮੈਂ ਵੀਡੀਓ ਔਨ ਕਰ ਕੇ ਕੀਤੀ ਨਹੀਂ ਪਹਿਲਾਂ ਹੀ।
ਤੇ ਹੁਣ ਇੱਥੇ ਆਣ ਕੇ ਮ- ਪਹਿਲੋਂ ਆਉਂਦੇ ਇਹਨੇ ਕਿਹਾ ਇੱਥੇ,
ਹਾਂ ਹੂੰ
ਸੀਗੇ, ਮੈਂ
ਅਸੀਂ ਉਦੋਂ ਕੀਤੀ ਨਹੀਂ।
ਹਾਂ ਹਾਂ ਨਹੀਂ ਨਹੀਂ ਨਾ ਕੀਤੀ ਏਦਾਂ ਫੋਨ ਤੇ ਰੱਖ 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 ਲਿਆ ਕਰੋ।
ਫਿਰ ਇਹਨਾਂ ਕੋਲ ਜਾ ਕੇ ਚੜ ਗਈ। ਮੈਂ ਕਿਹਾ ਵੀਰ ਜੀ ਵੀ ਬੁਲਾ ਕੇ ਬਾਹਰ
ਕਿਤੇ ਮਾਤਾ ਕਿੱਥੇ? ਮਾਤਾ ਤੇ ਵੇਖੀ ਭਲਾ।
ਉਹ
ਇਹ ਉਹ ਉੱਥੇ ਜਾ ਵੜੀ ਉਹ।
ਪਿੰਡ ਦਾ
ਅੱਛਾ
ਉਹ ਡਰਦੀ ਬੜਾ ਇਹਨਾਂ ਦੇ ਜਦੋਂ ਇਹਦਾ ਉਹ ਤਾਂ ਵੇਖ ਲਿਆ, ਵੇਖ ਲਿਆ, ਇੰਨੀ ਚੱਡ ਹੋ ਗਈ।
ਅੱਛਾ, ਅਰੇ ਉਹ ਮਾਤਾ ਬੈਠੀ। ਹੂੰ
ਬਾਹਰਲੇ ਨੂੰ ਲੱਗਦਾ।
ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆਪਾਂ ਉਹਦੀ ਸਟੇਟਮੈਂਟ ਲੈਣੀ ਆ।
ਇਸ਼ਾਰਿਆਂ ਨਾਲ ਹੀ ਸਮਝਾਉਂਦੀ ਉਹਨੇ ਨੰਬਰ ਵੀ ਲਿਖਤੀ ਹੈ ਥੱਲੇ, ਪਤਾ ਨਹੀਂ ਸਮਝ ਨਹੀਂ ਆਉਂਦੀ।
ਅੱਛਾ, ਤੁਹਾਡਾ ਤੁਹਾਡਾ ਇਹੋ ਪਿੰਡ ਹੀ ਆ?
ਸਾਡਾ ਪਿੰਡ ਹਰਾਜ ਹੈ ਜੀ।
ਅਸੀਂ ਬਾਈ ਸ਼ੇਰੇ
ਹਰਾਜ।
ਇਹ ਇਹਨਾਂ ਹੀ ਬਾਬਾ ਜੀ, ਇਹ ਝੋਨਾ ਲਾਉਂਦੇ ਪਏ ਨਾ, ਇਹਨਾਂ ਨੇ ਦੱਸਿਆ, ਦੱਸ
ਅਸੀਂ ਝੋਨਾ ਲਾਉਣ ਆਉਂਦੇ ਆ।
ਸਰਕਾਰ ਨੇ
ਹਾਂ ਭੈਣੇ, ਮਾੜਾ ਪਰਾ ਚਲ ਜੀ।
ਭਾਈ ਇਹਨਾਂ ਕੋਲ ਆਣ ਕੇ ਬੈਠੀ ਆ।
ਨਹੀਂ ਤੁਹਾਨੂੰ ਕਿੱਦਾਂ ਮਾਤਾ ਮਿਲੀ ਏ?
ਸਾਰੇ ਹੀ ਆ।
ਇਹ ਨਾ ਜੀ, ਇਹ ਇਧਰੋਂ ਆਏ ਆ ਇਧਰੋਂ ਤੇ ਐ ਭੱਜੀ ਆਉਂਦੀ ਸੀ ਇਧਰੋਂ, ਤੇ ਅਸੀਂ ਇਹ ਵੀ ਕੋਈ ਕੋਈ ਗੱਲ ਹੋਣੀ ਆ, ਚੱਲ ਅਸੀਂ ਪਹਿਲਾਂ ਇਹ ਝੋਨਾ ਲਾਉਣ ਵਾਲੇ ਆ, ਫਿਰ ਐ ਆਈ ਇਹ ਉੱਥੋਂ ਦੀ ਇਹ, ਤੇ ਉੱਥੋਂ ਆ ਗਏ ਤੇ ਸਾਨੂੰ ਐ ਲੱਗਾ ਵੀ ਥੋੜੀ ਦਿਮਾਗੋਂ ਐਬਸੈਂਟ ਹੈ, ਤੇ ਅਸੀਂ ਕੋਲੇ ਬਿਠਾ ਲਈ।
ਅੱਛਾ, ਓਕੇ।
ਇਹ ਭੈਣ ਨੇ ਸਾਨੂੰ ਮਗਰੋਂ ਆਵਾਜ਼ ਦਿੱਤੀ, ਇਹ ਮਗਰ ਤੁਰੀ ਆਉਂਦੀ ਸਾਡੇ।
ਕਿਹੜੀ ਭੈਣ ਆ ਇਹ ਵੀ ਮਗਰ ਮਗਰ ਆਉਂਦੀ ਸੀ?
ਹਾਂ, ਇਹ ਇਹ ਮਗਰ ਆਉਂਦੀ ਪਈ ਸੀ ਇਹਦੇ, ਤੇ ਇਹਨੇ ਸਾਨੂੰ ਆਵਾਜ਼ ਦਿੱਤੀ ਤੇ ਅਸੀਂ
ਓਕੇ। ਨਹੀਂ ਮਾਤਾ ਜੀ, ਆ, ਚਲੋ ਧੰਨਵਾਦ ਤੁਹਾਡਾ, ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਵੀ।
ਹਾਂਜੀ, ਮੈਂ ਤੁਹਾਨੂੰ ਕਹਿੰਦੀ ਹੁਣੇ ਮਾਛੀਪੁਰ ਮੈਂ ਤੁਹਾਡੇ
ਹੂੰ
ਆਏ ਉਹਨਾਂ ਨੂੰ ਮੜਾ
ਨਾਲ ਚੱਲ
ਹਾਂ, ਆ ਜਾਓ
ਮਿਲ ਕੇ ਆਉਣੇ ਆਪਾਂ।
ਇਹਦੇ ਘਰਾਂ
ਆ ਜਾਓ।
ਆਵੇ ਕਰਦਾ ਡੈਡੀ।
ਭੈਣੇ ਤੂੰ ਇੱਥੇ ਰਹਿ, ਖੜ ਜਾ, ਤੇਰੇ ਤੋਂ ਡਰਦੀ ਆ।
ਆਉਣੇ ਇਹ
ਹੂੰ ਸੌ ਪਰਸੈਂਟ ਸਹੀ ਨਹੀਂ ਆ।
ਇਹ ਨਾਲ ਇਹ ਕੰਮ ਕਰਾਉਂਦੀ ਰਹੀ, ਗਲਤ ਕਰਾਉਂਦੀ ਰਹੀ ਹੈ।
ਹੂੰ ਆ ਫੜੇ, ਮੈਂ ਪਾਣੀ ਪੀ ਲਾਂ। ਹਾਂ, ਅੱਛਾ,
ਪਾਣੀ ਨਹੀਂ ਪੀਣ ਵਾਲਾ।
ਨਹੀਂ, ਆ ਮੋਟਰ ਚੱਲਦੀ ਆ
ਉਹ ਲੂਣਾ ਯਾਰ, ਨਹੀਂ ਪੀਣ ਵਾਲਾ।
ਭਾਵੇਂ ਤਾਂ ਤਰਿਆਏ ਮਰ ਜਾਣਾ ਭਲਾ ਓਏ। ਬਾਬਾ ਆ
ਹੋਰ ਮਾਤਾ ਠੀਕ ਆ? ਠੀਕ ਆ?
ਤਾਂ ਉੱਠ।
ਉੱਠ ਮੇਰੀ ਮਾਂ, ਉੱਠ ਉੱਠ।
ਖੜੀ ਹੋ ਮੜੀ ਵੇ।
ਉਹ ਨਹੀਂ ਹੈਗੀ,
ਉਹ ਨਹੀਂ ਨਹੀਂ।
ਉਹ ਨਹੀਂ ਹੈਗੀ, ਉੱਠ।
ਨਹੀਂ ਹੈਗੀ, ਨਹੀਂ ਹੈਗੀ, ਕਹੀ ਚਲੀ।
ਆ ਜਾਓ। ਮੈਂ ਕੀ ਆ?
ਆ ਰਗੜ ਜੀ ਲੱਗੀ ਇਹਨੂੰ।
ਅੱਛਾ, ਮੇਰੀ ਗੱਲ ਸੁਣ, ਆ ਤਾਂ ਚੁੱਕ ਮੇਰੀ ਮਾਂ। ਇਹ ਮਾਰਦੀ ਆ ਤੈਨੂੰ? ਇਹ ਜਿਹੜੀ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ, ਇਹ ਮਾਰਦੀ ਆ ਤੁਹਾਨੂੰ? ਮਾਰਦੀ ਆ। ਅੱਛਾ, ਇਹਨੇ ਮਾਰਿਆ? ਕਿੱਥੇ ਮਾਰਿਆ, ਕਿੱਥੇ ਮਾਰਿਆ? ਆਵੇ ਲੈ, ਸਾਰਾ ਦੱਸਣ ਦੀ। ਆਵੇ ਨੀਲ ਪਾਇਆ। ਹਾਂ, ਅੱਛਾ, ਤੇ ਕੀ ਅਹ, ਮੇਰੀ ਗੱਲ ਸੁਣ, ਤੇ ਤੇਰੀਆਂ ਧੀਆਂ ਕਿੱਥੇ ਆ?
ਵਾਲਾਂ ਤੋਂ ਫੜਿਆ, ਵਾਲਾਂ ਤੋਂ ਫੜ ਕੇ ਘੜੀਸਿਆ ਆ ਵੇਲੋ।
ਮਾਰਦੀ ਇਹਨੂੰ।
ਹਾਂ।
ਉਹਨੂੰ ਵੇਖ ਕੇ ਹੁਣੇ ਆ ਗਈ ਨਾ, ਇਹਨੇ ਭੱਜਣਾ ਉਸੇ ਟਾਈਮ ਹੀ।
ਹਾਂ, ਹੁਣ ਨਾ ਡਰ, ਅਸੀਂ ਹੈਗੇ ਆ ਮਾਤਾ ਵੀ, ਤੇਰੇ ਪੁੱਤ ਹੈਗੇ ਤੇਰੇ ਨਾਲ, ਤੇਰੇ ਭਰਾ ਹੈਗੇ, ਹੁਣ ਨਾ ਡਰ ਤੂੰ, ਠੀਕ ਹੈ ਜੀ? ਅਸੀਂ ਤੈਨੂੰ ਲੈ ਕੇ ਜਾਵਾਂਗੇ। ਤੇਰੀ ਕੁੜੀਆਂ ਕੋਲ, ਕੁੜੀਆਂ ਨੂੰ ਮਿਲਣਾ ਵਾ? ਹਾਂ।
ਤੇਰੇ ਬੱਚੇ ਕਿੱਥੇ ਬੱਚੇ?
ਵੇਲੋ ਸੰਗਤ ਜੀ, ਇਹ ਮਾਂ।
ਆਹੋ, ਕਿੱਥੇ ਨਹੀਂ ਪਤਾ।
ਇਹਨੂੰ ਤਾਂ ਪਤਾ ਹੀ ਨਹੀਂ ਗਈ ਉਹ ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਕਰਕੇ।
ਤੁਸੀਂ ਤੁਸੀਂ ਜਾਣਦੇ ਇਹਨੂੰ?
ਨਹੀਂ ਜੀ, ਅਸੀਂ ਝੋਨਾ ਲਾਉਣ ਵਾਲੇ ਹੀ ਆ।
ਨਹੀਂ ਨਹੀਂ ਜੀ,
ਨਹੀਂ ਪਤਾ ਗੱਲ ਕੀ ਵੀਰੇ, ਇਹਨੂੰ ਪਤਾ ਸਭ ਕੁਝ ਆ, ਠੀਕ ਹੈ? ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੀ, ਇਹ ਸਮਝਾਉਣ ਦੀ ਆਪਾਂ ਨੂੰ।
ਹਾਂ, ਸਮਝਾਉਣ ਦਿਮਾਗ ਇਹਦਾ ਜਮਾਂ
ਜੇ ਨਾ ਨਾ ਪਤਾ ਹੁੰਦਾ, ਆਪਾਂ ਇੱਕੋ ਚੀਜ਼ ਪੁੱਛੀ ਆ ਵੀ ਅਹ, ਮਾਰਿਆ ਤੇ ਉਹਨੇ ਉਸੇ ਵੇਲੇ ਦੱਸਣ, ਆਪਣੀਆਂ ਨਿਸ਼ਾਨੀਆਂ ਦਿਖਾਉਣ ਲੱਗ ਪਈ ਆ ਵੀ ਆਹ ਮਾਰਿਆ ਵਾ, ਠੀਕ ਹੈ ਜੀ? ਕੋ- ਮੇਰੀ ਗੱਲ ਸੁਣ।
ਸਹੀ ਆ ਬਿਲਕੁਲ ਇਹ।
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਠਾਕ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਤੇ ਤੇਰੇ ਕੋਲ ਆਪਣੇ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ? ਯਾਦ ਵਾ ਉਹਨਾਂ ਦਾ ਮੋਬਾਈਲ ਨੰਬਰ? ਲਿਖ ਕੇ ਦੇ ਸਕਦੀ ਆ? ਲਿਖ ਕੇ ਦੇ ਸਕਦੀ ਆਪਣੀ ਕੁੜੀਆਂ ਦਾ ਨੰਬਰ ਹੈ?
ਨੰਬਰ ਤਾਂ ਲਿਖਦੀ ਆ ਜੀ ਬਸ।
ਉਹ ਕਿਹਦਾ ਨੰਬਰ ਆ? ਕੁੜੀ ਦਾ ਨੰਬਰ?
ਛੇ, ਹਾਂਜੀ, ਛੇ ਅੱਖਰ ਹੀ ਲਿਖਦੀ, ਛੇ ਸੱਤ ਅੱਖਰ ਹੀ ਲਿਖਦੀ ਬਸ, ਜ਼ਿਆਦਾ
ਹਾਂ,
ਹਾਂ, ਲਿਖਦੀ ਹੈਗੀ ਆ ਵੀ ਲਿਖਾਉਂਦੇ ਹੀ ਅਸੀਂ।
ਨਹੀਂ ਲਿਖਦੀ ਆ ਉਹ।
ਆ ਵੀ ਨੀਲ ਪਾਇਆ, ਕੋਈ ਗੱਲ ਨਹੀਂ ਮਾਤਾ, ਡਰਨਾ ਡਰਨਾ।
ਇਹ ਸਰਪੰਚ ਸਾਹਿਬ ਆਪਣੇ ਗੱਲਬਾਤ ਆ ਤੁਹਾਡੇ ਪਿੰਡ 'ਚ ਰਹਿੰਦੀ ਉਤਰਾ
ਇਹ ਸਰਪੰਚ ਸਾਹਿਬ ਇੱਥੋਂ ਜੀ?
ਹਾਂਜੀ ਹਾਂਜੀ।
ਅੱਛਾ ਜੀ, ਸਰਪੰਚ ਸਾਹਿਬ, ਆਹ ਕੀ ਹਾਲਾਤ ਹੈ ਮਾਤਾ ਦੇ? ਕੀ ਹਿਸਾਬ ਕਿਤਾਬ ਇਹਨਾਂ ਦਾ?
ਹਾਲਾਤ ਭਾਜੀ ਇਹ ਆ, ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਐਂ ਹੀ ਨਸ਼ੇ ਪੱਤੇ ਤੇ ਹੀ ਲੱਗਿਆ ਹੋਇਆ।
ਓਕੇ, ਆਪਾਂ ਨੂੰ ਚਲੋ ਜੋ ਅ, ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਆਪਣੀ ਇੱਕ ਰਿਕੁਐਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ, ਸ਼ੋਰ ਨਹੀਂ ਆ ਆਪਾਂ ਪੂਰਾ, ਇਹ ਪਤਾ ਲੱਗਾ ਕਿ ਇਹ ਮਾਤਾ ਦੀਆਂ ਜਿਹੜੀਆਂ ਬੇਟੀਆਂ ਨਾ ਦੋ, ਉਹ ਅ, ਇਸ ਟਾਈਮ ਮੁਸੀਬਤ ਚ ਆ ਕਹਿੰਦੇ।
ਹਾਂਜੀ। ਮੁਸੀਬਤ ਦੇ ਵਿੱਚ ਭਾਜੀ ਐਂ ਆ ਗੱਲ, ਇਹਨਾਂ ਦੀ ਨਾ ਮਾਤਾ ਦੀ ਨਨਾਣ ਤੇ ਜਿਹੜਾ ਇਹਦੇ ਘਰ ਵਾਲਾ, ਉਹ ਕੁੜੀਆਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਆ।
ਹਾਂਜੀ,
ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ, ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ।
ਹੂੰ,
ਨਾ ਤਾਂ ਉਹ ਪਿੰਡ ਵੜਦੇ ਆ।
ਓਕੇ।
ਇਹ ਬਿਲਕੁਲ ਵਿਚਾਰੀ ਬੇਕਸੂਰ, ਇਹਨੂੰ ਤਾਂ ਵਿਚਾਰੀ ਨੂੰ ਨਾ ਸੌ- ਮਤਲਬ ਕਹਿ ਲਓ ਸੁਰਤ ਬੁੱਧੀ ਨਹੀਂ ਹੈਗੀ। ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ, ਆਪ ਕਿੱਥੇ।
ਇਹ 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 ਜਿਹੜੀ ਇਹਦੀ ਤਾਏ ਦੀ ਨੂੰਹ ਆ, ਆ ਜਿਹੜੀ ਮਾਤਾ ਸੀ ਇੱਕ ਹੋਰ ਆ, ਉਹ ਤਾਏ ਨੂੰ?
ਕਿਹੜੀ ਜੀ?
ਜਿੰਨੇ।
ਹਾਂਜੀ ਹਾਂਜੀ, ਉਹ ਫਿਰ ਉਹਨਾਂ ਨੇ ਵਿਚਾਰਿਆਂ ਨੇ ਤਰਸ ਦੇ ਆਧਾਰ ਤੇ ਆਪਦੇ ਘਰੇ ਰੱਖੀ, ਹੁਣ ਦੋ ਕੁ ਮਹੀਨੇ ਹੋ ਗਏ ਆ।
ਉਹ ਤਾਏ।
ਉਹ ਰੋਟੀ ਪਾਣੀ ਦਿੰਦੇ ਇਹਨੂੰ।
ਓਕੇ, ਠੀਕ ਆ। ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲੀਏ ਆਪਾਂ। ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲੈਂਦੇ ਹਾਂ, ਜਾਂ ਤੁਸੀਂ ਕਹਿੰਦੇ ਜੇ ਆਪਾਂ ਉੱਧਰ ਚੱਲ ਜਾਂਦੇ ਹਾਂ, ਠੀਕ ਹੈ ਜੀ? ਕਿਉਂਕਿ ਅ, ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਹਾਂ ਕਿ ਵਾਕਈ ਉਹ ਧੀਆਂ ਅ, ਹਾਲਾਤਾਂ 'ਚ ਸਹੀਆਂ 'ਚ ਆ ਜਾਂ ਗਲਤ ਹਾਲਾਤਾਂ 'ਚ ਆ, ਇਹ ਸ਼ੋਰ ਹੋਈ ਆਪਾਂ ਨੂੰ।
ਨਹੀਂ, ਆਪਾਂ ਨਾ ਉਹਨਾਂ ਦਾ ਪਤਾ ਕਰਦੇ ਹਾਂ ਜੀ ਪਹਿਲਾਂ ਤਾਂ। ਉਹਨਾਂ ਦਾ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਉਹ, ਕੁਛ ਵੀ ਨਹੀਂ ਪਤਾ ਉਹਨਾਂ ਬਾਰੇ।
ਹਾਂ, ਓਕੇ। ਇੱਕ ਕਹਿੰਦੇ ਆ ਕਿ ਇਹਦੇ ਨਾਲ ਮਾਤਾ ਨਾਲ ਵੀ ਮਿਸਹੈਪਨ ਹੁੰਦਾ, ਇੱਕ ਆਪਾਂ ਇਹਦਾ ਟੈਸਟ ਕਰਵਾਈਏ।
ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਗੱਲ। ਆਪਾਂ ਇਹਨਾਂ ਦੇ ਨਾ ਜਿਹੜੀਆਂ ਮਤਲਬ ਇਹਨਾਂ ਦੇ ਹਸਬੈਂਡ ਹੈਗਾ, ਉਹ ਵੀ ਹੁਣ ਕਾਫੀ ਟਾਈਮ ਤੋਂ ਇੱਥੇ ਰਹਿ ਨਹੀਂ ਰਹੇ ਗੇ।
ਹੂੰ, ਹਾਂਜੀ ਹਾਂਜੀ
ਨਨਾਣ ਇੱਕ ਇਹਨਾਂ ਦੀ ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ, ਇੱਕ ਮੁੰਡਾ ਵੀ ਹੈਗਾ ਇਹਨਾਂ ਦਾ।
ਹਾਂਜੀ।
ਬੱਚੇ ਹੈਗੇ ਇਹਨਾਂ ਦੇ, ਬੱਚੇ ਤਿੰਨ ਆ, ਪਰ ਉਹ ਕ- ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ, ਆਪਦੀ ਭੂਆ ਦੇ ਤੇ ਬੇਟੇ ਦੇ ਨਾਲ।
ਬੱਚਾ ਬੱਚੇ ਦਾ ਉਮਰ ਪੰਦਰਾਂ ਸਾਲ ਵਾ ਦੱਸਦੇ ਮੁੰਡੇ ਦੀ, ਤੇ ਕੁੜੀਆਂ ਦੀ ਵੀ ਅਠਾਰਾਂ ਸਾਲ ਤੋਂ ਘੱਟ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਇੰਨੀ ਕੁ ਹੈਗੀ ਹੈ, ਤਕਰੀਬਨ ਚੌਦਾਂ ਤੋਂ ਪੰਦਰਾਂ ਸਾਲ ਹੈਗੀ ਆ
ਇਹ ਮੈਂ ਸੁਣਿਆ ਵਾ ਕਿ ਇਹਨਾਂ ਨੂੰ ਵਿਆਹ ਦਿੰਦੇ ਆ, ਉਹ ਫੇਰ ਪੈਸੇ ਲੈ ਲੈਂਦੇ ਆ, ਤੇ ਜਿਵੇਂ ਉਹ ਬਿਜ਼ਨਸ ਜਿਹਾ ਨਹੀਂ ਬਣਿਆ ਹੁੰਦਾ, ਵਿਆਹ ਤਾਂ ਵਾਪਸ ਲੈਂਦਾ।
ਬਸ। ਉਹ ਭਾਜੀ ਉਹਨਾਂ ਦਾ ਨਾ ਮਤਲਬ ਸਹੀ ਮਾਇਨੇ 'ਚ ਕੰਮ ਹੀ ਉਹਨਾਂ ਦਾ ਇਹ ਹੈਗਾ, ਇਸੇ ਕਰਕੇ ਉਹ ਪਿੰਡ ਨਹੀਂ ਟਿਕਦੇ ਹੈਗੇ।
ਚਲ ਹਾਂ।
ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ।
ਹੂੰ, ਇਹ ਆਪਾਂ ਨਾ ਇੱਕ ਵਾਰੀ ਹੁਣ ਕੁੜੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਮਿਲੀਏ ਆਪਾਂ, ਠੀਕ ਹੈ ਜੀ।
ਆਵੇ ਉਹੀ ਦੱਸਦੀ ਇਹਨਾਂ ਨੂੰ।
ਹੂੰ।
ਇਹ ਨਾ ਡਰੀ ਬਹੁਤ ਪਈ ਆ ਉੱਥੇ। ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹਨਾ ਜਿਹਦੇ ਕੋਲ ਰਹਿੰਦੀ ਆ, ਉਹ ਉੱਥੋਂ ਡਰਦੀ ਭੱਜ ਕੇ ਇੱਥੇ ਆ ਗਈ ਆ।
ਹੂੰ। ਉਹ ਬਸ ਉਹਨਾਂ ਨੇ, ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਕੇ ਹੀ ਆ, ਤਾਇਆ ਚਾਚਾ ਚੋਂ ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ ਕਿਉਂਕਿ।
ਹਾਂਜੀ। ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀਆਂ ਬੱਚੀਆਂ ਤੋਂ ਵੀ
ਹਾਂ,
ਹਾਂਜੀ ਹਾਂਜੀ।
ਕੀ ਆ, ਵੀ ਕੀ ਹਾਲਾਤ ਇਹਨਾਂ ਦੇ ਅਸਲ ਚ ਇਸ ਟਾਈਮ।
ਤੁਸੀਂ ਨਾਲ ਖੜੋ ਹਨਾ। ਚਲੋ ਬਾਈ ਤੁਹਾਡਾ ਚਲੋ ਮਤਾ ਤੁਸੀਂ ਪਾ ਲੈ ਜੰਨੇ ਇਹਨੂੰ, ਬਾਈ ਲੈ ਜਾਂਦਾ ਬਾਈ, ਜਾਣਦੇ ਹੋਗੇ ਤੁਸੀਂ ਇਹਨਾਂ ਨੂੰ।
ਹਾਂ, ਹਾਂਜੀ।
ਤੇ ਮਰਾਣੇ ਤੋਂ ਆਸ਼ਰਮ ਇਹਨਾਂ ਦਾ
ਹੂੰ
ਅੱਛਾ ਅੱਛਾ ਜੀ, ਠੀਕ ਹੈ ਜੀ।
ਬਾਬਾ ਰਤਨ ਸੁਸਾਇਟੀ।
ਹੂੰ। ਤੇ ਆਪਾਂ ਇਹ ਕਰੀਏ ਵੀ ਇਹ ਫਿਰ ਆਪਾਂ ਬੱਚਿਆਂ ਨੂੰ ਮਿਲੀਏ ਕਿਸ ਤਰੀਕੇ ਨਾਲ, ਠੀਕ ਹੈ? ਜੇ ਤੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ, ਨਹੀਂ ਮਿਲਦੇ ਤਾਂ ਫਿਰ ਆਪਾਂ ਮਾਤਾ ਨੂੰ ਜੋ ਆਪਾਂ ਕਾਨੂੰਨੀ ਪ੍ਰਕਿਰਿਆ ਕਰ ਸਕਦੇ ਫਿਰ ਉਹਦੇ ਥਰੂ ਮਿਲ ਲਾਂਗੇ।
ਇਹ ਆਪਾਂ ਕੁੜੀਆਂ ਦਾ ਪਤਾ ਕਰਨਾ ਪੈਣਾ ਭਾਜੀ, ਮੈਂ ਉਹਨਾਂ ਦਾ ਨਾ ਹਜੇ ਕੁਛ ਵੀ ਨਹੀਂ ਪਤਾ ਹੈਗਾ, ਮੈਂ ਤੁਹਾਨੂੰ ਸਹੀ ਦੱਸਾਂ।
ਇਹਦੀ ਇਹਦੀ ਨਨਾਣ ਆ ਜਿਹੜੀ ਮਾਤਾ ਦੀ, ਕੁੜੀਆਂ ਦੀ ਭੂਆ, ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਹਿੰਦੇ।
ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ, ਹੁਣ ਉਹਦਾ ਵੀ ਨਹੀਂ ਨਾ ਪਤਾ ਹੈਗਾ ਕਿੱਥੇ ਜੀ ਆਪਾਂ।
ਉਹ ਭੈਣ ਨੂੰ ਪਤਾ ਵਾ, ਉਹ ਜਿਹੜੀ ਆ ਦੂਜੀ, ਹਾਂ ਉਹਨਾਂ ਨੂੰ ਪਤਾ।
ਅੱਛਾ, ਉਹਨਾਂ ਨੂੰ ਪਤਾ ਤਾਂ ਆਪਾਂ ਪੁੱਛ ਲੈਣੇ, ਕੋਈ ਗੱਲ ਨਹੀਂ।
ਠੀਕ ਹੈ, ਆਜੋ ਚੱਲਦੇ ਉੱਥੇ। ਹਾਂ ਆਜਾ ਮਾਤਾ, ਆਜਾ ਨਾਲ ਮੇਰੀ ਮਾਂ, ਆਜਾ, ਕੋਈ ਨਹੀਂ ਹੁੰਦਾ, ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਵਾਂ, ਆਜਾ।
ਹਾਂ, ਕੋਈ ਗੱਲ। ਆ ਜਾਓ ਆ ਜਾਓ, ਕੋਈ ਗੱਲ ਨਹੀਂ, ਆ ਜਾਓ ਆ ਜਾਓ।
ਹੂੰ।
ਗੁਰੂ ਚਲੋ ਨਹੀਂ ਵਿਚਾਰੀ ਬੋਲਦੀ
ਆਜਾ ਉੱਠ, ਕੁਝ ਨਹੀਂ
ਹਾਂ,
ਨਹੀਂ ਕਰਦੀ ਨਾ, ਹੈਗੀ ਤਾਂ ਇਨਸਾਨ ਹੀ ਆ, ਆਪਾਂ ਨੂੰ
ਆਂਦੀ, ਕੁਝ ਨਹੀਂ ਆਂਦੀ ਤੈਨੂੰ,
ਇਨਸਾਨ ਹੀ
ਦਰਦ ਨਹੀਂ ਹੁੰਦਾ।
ਅਸੀਂ ਤੇਰੇ ਨਾਲ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਧੱਕਾ ਕੋਈ ਵੀ ਹੋਈ ਜਾਵੇ, ਜੋ ਮਰਜ਼ੀ ਆ।
ਆਵੇ ਮੈਂ ਕਿਹਾ ਪਰਾਂ ਚੱਲ ਜਾ।
ਆਹ ਮੁੰਡਾ ਉਹਦਾ
ਅੱਛਾ ਉਹਦਾ ਮੁੰਡਾ ਵੇਲਾ, ਮੁੰਡੇ ਨੂੰ ਵੇਖ ਕੇ ਵੀ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ, ਦੂਰ ਚੱਲ ਜਾ।
ਉਹ ਨਹੀਂ ਲੈ ਕੇ ਆਂਦੇ ਤੈਨੂੰ।
ਹੂੰ। ਡਰਦੀ ਡਰਦੀ ਹੈ ਇਹਨਾਂ ਤੋਂ, ਇਹਨੂੰ ਉਸੇ ਲਈ ਕਹਿੰਦੀ ਹੈ ਕਿ ਬਾ- ਪਰਾਂ ਚੱਲ ਜਾ। ਵੀਰੇ ਥੋੜਾ ਬੋਲਾ ਤਾਂ ਕੁਝ ਨਾ ਕੁਝ ਤੇ ਇਹਨਾਂ ਹੋਇਆ ਹੋਊਗਾ ਜਿਹੜੀ ਇਹ ਡਰਦੀ ਆ। ਆਹ ਵੇਖ ਲਓ। ਆਪਾਂ ਦਸ ਜਣੇ ਖਲੋਤੇ, ਆਪਾਂ ਨੂੰ ਇੱਕ ਜਣੇ ਨੂੰ ਨਹੀਂ ਉਹਨੇ ਮਾਤਾ ਨੇ ਕਿਹਾ ਕੁਝ। ਤੂੰ ਵੀ ਅੱਜ, ਤੁਸੀਂ ਵੀ ਅੱਜ ਪਹਿਲੇ ਦਿਨ ਹੀ ਮਿਲੇ ਜੇ, ਮੈਂ ਵੀ ਪਹਿਲੇ ਦਿਨ ਮਿਲਿਆ। ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੋਣ ਲੱਗ ਪਈ ਆ।
ਉਹ ਅਸਲ ਮੈਂ ਨਾ ਹੀ ਚਲੋ ਕਹਿ ਸਕਦੇ ਹਾਂ ਆਪਾਂ,
ਮੰਮੀ।
ਹੂੰ।
ਇਹਨਾਂ ਦੇ ਘਰੇ ਰਹਿੰਦੀ ਕਰਕੇ ਨਾ ਇਹ ਬੰਦਸ਼ ਕਰਦੇ ਆ ਆਉਣ ਜਾਣ ਤੋਂ।
ਹਾਂ ਚਲੋ ਆਪਾਂ, ਹਾਂ ਮੈਂ ਐਗਰੀ, ਮੈਂ ਆਪਾਂ ਇਹਨਾਂ ਨੂੰ ਮਾੜਾ ਨਹੀਂ ਕੁਝ ਵੀ ਕਹਿੰਦੇ,
ਆਉਣ ਜਾਣ ਤੋਂ ਡੱਕਦੇ ਨਾ ਤਾਂ ਕਰਕੇ।
ਇਹ ਗੁਰਦੁਆਰੇ ਡੇਲੀ ਜਾਂਦੀ ਸੀ, ਇਹ ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਨਾ, ਇਹ ਖੇਤਾਂ ਨੂੰ ਆ ਜਾਂਦੀ ਹੈ, ਇਹ ਤਾਂ ਨਹੀਂ ਆਉਣ ਦਿੰਦੇ।
ਆਪਾਂ ਵੀਰਾਂ ਨੂੰ ਮਾੜਾ ਕੁਝ ਨਹੀਂ ਕਹਿੰਦੇ। ਆਪਾਂ ਬੇਨਤੀ ਹੈ ਕਿ ਆਪਾਂ ਅ, ਇੱਕ ਵਾਰੀ ਇਹਦੀ ਭੈਣ, ਇਹਦੀ ਨਨਾਣ ਨੂੰ ਮਿਲ ਕੇ ਤੇ ਆਪਾਂ ਕੁੜੀਆਂ ਤੱਕ ਪਹੁੰਚ ਕਰੀਏ।
ਨਹੀਂ, ਵੈਸੇ ਆਪਾਂ ਸਹਿ ਸੁਭਾਅ ਗੱਲ ਕਰਦੇ ਇੱਕ। ਹਾਂ, ਉਹ ਤਾਂ ਚਲੋ ਚਲੋ ਚਾਹੀਦਾ ਵੀ ਆ, ਬੱਚਿਆਂ ਦੇ ਕਰਕੇ ਵੀ ਥੋੜਾ ਇਹਨਾਂ ਦੇ ਦਿਮਾਗ ਤੇ ਜ਼ਿਆਦਾ ਸਟ੍ਰੈਸ ਆ।
ਠੀਕ ਹੈ ਜੀ। ਹਾਂ ਹਾਂ ਹੋ ਸਕਦਾ।
ਪਹਿਲਾਂ ਸਹੀ ਸੀ ਇਹ, ਗੁਰਦੁਆਰੇ ਜਾਂਦੀ, ਸੇਵਾ ਕਰਦੀ।
ਹੂੰ।
ਗੁਰਦੁਆਰੇ ਵਧੀਆ ਸੇਵਾ ਕਰਦੀ ਰਹੀ ਭਾਜੀ, ਬਹੁਤ ਵਧੀਆ ਐਂ ਹਾਂ।
ਨਹੀਂ ਵੀਰੇ, ਇਹ, ਆ, ਮੈਨੂੰ ਮੈਨੂੰ ਮੈਂ
ਜਦੋਂ ਦਾ ਪਰਿਵਾਰ ਸਾਰਾ ਅਲੱਗ-ਅਲੱਗ
ਦਾ ਪਰਿਵਾਰ ਯਾਰ
ਤੁਹਾਨੂੰ ਇੱਕ ਗੱਲ ਦੱਸਾਂ,
ਗੁਰਦੁਆਰਾ ਸਾਹਿਬ।
ਇਕੱਲੀ ਹੋਣਾ ਜਿਹਦੇ ਜ-
ਮੈਨੂੰ ਇਹ ਮੈਂਟਲੀ ਡਿਸਟਰਬ ਨਹੀਂ ਲੱਗੀ, ਸਿਰਫ ਜ਼ਬਾਨ ਨਹੀਂ ਬੋਲ ਬੋਲ ਪਾਉਂਦੀ ਇਹਦੀ, ਜਿਹਦਾ ਕਰਕੇ ਜਦੋਂ ਬੰਦੇ ਤੋਂ ਬੋਲਿਆ ਨਾ ਨਾ ਜਾਵੇ ਉਹ ਥੋੜਾ ਇਰੀਟੇਟ ਜਿਹਾ ਹੋ ਜਾਂਦਾ।
ਪਤਾ ਸਾਰਾ ਕੁਝ ਇਹਨੂੰ।
ਠੀਕ ਹੈ ਜੀ। ਸਰੀਰਕ ਤੌਰ ਤੇ ਸਹੀ ਹੈ ਇਹ। ਜੇ ਮੈਂਟਲੀ ਡਿਸਟਰਬ ਹੁੰਦੀ ਨਾ ਤੇ ਇਹਦੇ ਵਾਲਾਂ ਤੋਂ ਪਤਾ ਲੱਗ ਜਾਣਾ, ਇਹਦੇ ਹੱਥਾਂ ਪੈਰਾਂ ਤੋਂ, ਸਰੀਰ ਤੋਂ ਪਤਾ ਲੱਗ ਜਾਣਾ ਸੀ। ਹਾਂ।
ਯਾਰ ਵਿਚਾਰੀ ਇਕੱਲੀ ਤੁਰੀ ਫਿਰਦੀ, ਇੰਨਾ ਧੱਕਾ ਹੁੰਦਾ ਅਸਕਰ ਮੈਂਟਲੀ ਨਹੀਂ ਹੋਣਾ, ਹੋਰ ਉਹਨੇ ਕੀ ਹੋਣਾ?
ਹੂੰ ਹੂੰ ਹੂੰ।
ਸਹੀ ਗੱਲ। ਟੈਨਸ਼ਨ ਤੇ
ਕੋਈ
ਇੱਕ ਆਏ
ਦਿਮਾਗ ਤੇ ਲਈ ਫਿਰਦਾ, ਕੀ ਉਹਦਾ ਕੀ ਕੁਛ ਹੁੰਦਾ, ਕੀ ਕੁਛ ਨਹੀਂ ਹੁੰਦਾ ਤੈਨੂੰ।
ਗੱਲ ਨਹੀਂ ਭੈਣੇ, ਆ ਜਾਓ। ਆਪਾਂ ਨਾ ਅੱਜ ਸਰਪੰਚ ਸਾਹਿਬ ਜੀ ਆਏ ਆ ਤੇ ਇਹਨਾਂ ਨਾਲ ਗੱਲ ਕਰਕੇ ਤੇ ਆਪਾਂ ਇਹ ਇਹਦੀ ਅਹ, ਨਨਾਣ ਨੂੰ ਮਿਲੀਏ ਆਪਾਂ। ਨਨਾਣ ਦਾ ਪਤਾ ਤੁਹਾਨੂੰ ਕਿੱਥੇ ਆ?
ਹਾਂਜੀ ਹਾਂਜੀ, ਜੇ ਉੱਥੋਂ ਨਾ ਰੈਸਕਿਊ ਹੋਈ ਤਾਂ ਹਨਾ,
ਲੱਗ ਗਿਆ ਸੀ ਪਤਾ, ਮੈਂ ਬੋਲਣ ਦਿਆ ਸੀ, ਮੈਂ ਕਹਿਣ ਦਿਆ ਤੈਨੂੰ।
ਹਾਂਜੀ
ਜੇ ਜੇ ਉੱਥੋਂ ਨਾ ਗਾਂਹ
ਉਹਨਾਂ ਦਾ ਵੀ ਕੋਈ ਫਿਕਸ
ਗਾਹਾਂ ਲੱਗ ਗਿਆ
ਪਛਾਣ ਹੋਈ ਹੋਈ।
ਮੈਂ
ਪਤਾ ਇੱਧਰ।
ਹਾਂਜੀ।
ਇਹਨਾਂ ਨੂੰ ਉਹੀ ਦੱਸਿਆ ਨਾ ਵੀ ਉਹਨਾਂ ਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿਣਾ ਕਿੱਥੇ ਕਰਨਾ।
ਹਾਂ, ਪਤਾ ਟਿਕਾਣਾ ਨਹੀਂ ਕੋਈ, ਜੇ ਨਾ ਰੈਸਕਿਊ ਹੋਈ ਥੋੜੇ ਜ਼ਰੂਰ ਨਾਲ ਆ।
ਏਦਾਂ ਆ ਜਾ, ਚਲਾ ਮੇਰੀ ਮਾਂ, ਚੱਲ ਉੱਠ। ਉਹ ਨਹੀਂ ਹੈਗੀ, ਉਹ ਚਲੇ ਗਈ ਆ। ਸਾਡੇ ਸਾਹਮਣੇ ਥੋੜੀ ਮਾਰੂਗੀ ਤੈਨੂੰ, ਸਾਡੇ ਸਾਹਮਣੇ ਥੋੜੀ ਮਾਰੇਗੀ।
ਉੱਥੇ ਨਹੀਂ ਆਣਾ,
ਉੱਠ।
ਆ ਮਾਰਾ ਗਿਆ।
ਹਾਂ।
ਚਲੋ ਚਲੋ, ਉੱਥੇ ਨਹੀਂ ਆਣਾ। ਓਏ ਉੱਥੇ ਨਹੀਂ ਆਣਾ, ਉੱਥੇ ਨਹੀਂ ਆਣਾ।
ਉਹਦੇ ਕੋਲ ਨਹੀਂ ਜਾਣਾ, ਉੱਠ। ਉੱਠ।
ਚੱਲ ਮਾਤਾ।
ਡਰੀ ਪਈ ਆ ਭਰਾਵਾ।
ਉਹ ਡਰ ਤਾਂ ਹੁੰਦਾ ਹੀ ਵਿਚਾਰਾ ਹੁਣ ਦਿਲ ਤੇ ਬੈਠੇ। ਚੱਲ ਆਇਓ ਮਾਤਾ, ਚਲੋ ਚਲੋ।
ਇੱਥੇ ਚੰਗੇ ਭਲੇ ਅਹ, ਵਿਚਾਰੇ ਨੂੰ ਮੰਦਬੁੱਧੀ ਬਣਾ ਦਿੰਦੇ ਆ ਤੇ। ਵਾਹਿਗੁਰੂ।
ਉਹ ਯਾਰ ਪਤਾ ਲੱਗ ਹੀ ਜਾਣਾ, ਪਤਾ ਲੱਗ ਹੀ ਜਾਣਾ ਕਿਹੜੀ।
ਦਰਦ ਦੁਰਦ ਹੁੰਦੀ ਜਾਂ ਕੁਛ।
ਮੈਨੂੰ ਉਤਰੇ ਬਾਬੇ।
ਹੂੰ ਚੈੱਕ ਕਰਾਉਣਾ ਪੈਣਾ ਵਾ।
ਨਹੀਂ ਨਹੀਂ, ਕੇਰਾਂ ਉਹ ਦੇਖਣਾ ਹੀ ਪੈਣਾ ਹਨਾ।
ਚੈੱਕ ਕਰਾਉਣਾ ਪੈਣਾ ਵੀਰ।
ਚੈੱਕ ਕਰਾਉਣਾ ਪੈਣਾ ਕੋਈ ਨਾ।
ਹੂੰ ਹੋ ਸਕਦਾ ਭੁੱਖ ਲੱ- ਭੁੱਖ ਲੱਗੀ ਤੇ ਇਹਨੇ ਮੂੰਹ ਨੂੰ ਦੱਸਣਾ ਸੀ।
ਹਾਂ। ਨਹੀਂ ਨਹੀਂ, ਪੇਟ ਆ ਉਹਦਾ।
ਰੋਟੀ ਤਾਂ ਖਾ ਲਈ ਇਹਨੇ ਸਵੇਰੇ ਆ ਕੇ ਸਾਨੂੰ ਆਪ ਹੀ ਕਹਤਾ ਰੋਟੀ ਖਾਣੀ ਹੈ ਮੈਂ।
ਚਾਹ ਪਈ ਆ।
ਟੈਸਟ ਉਹ ਤੇ ਉਹ ਤੇ ਚੱਲ ਦੋ ਮਿੰਟ 'ਚ ਟੈਸਟ ਹੋ ਜੂ ਇਹਦਾ ਉਹ ਤੇ। ਠੀਕ ਹੈ।
ਚਲਾਓ ਸਰਪੰਚ ਸਾਹਿਬ, ਚੱਲੀਏ ਆਪਾਂ। ਕਿਹੜੇ ਇਹਨਾਂ ਦਾ ਜਿਹੜਾ ਹੈਗਾ ਵੀ ਪਰਿਵਾਰ ਹੈ ਕੋਈ ਮੇਰੇ ਕੋਲ ਚਲੋ ਬਾਈ ਲੈ ਜੂਗਾ ਨਾ।
ਦੱਸੋ ਯਾਰ ਬਈ, ਉਹ ਵੇਖੀਏ ਕਿੱਥੇ
ਉਹਨਾਂ ਨੂੰ ਲਿਜਾਣਾ ਪੈਣਾ, ਨਾਲ ਲੈ ਚੱਲਦੇ ਉਹਨਾਂ ਨੂੰ।
ਲੈ ਕੇ ਚੱਲਾਂਗੇ ਉਹਨਾਂ ਨੂੰ। ਚਲੋ ਬੈਠੋ ਮਾ ਬਾ ਮਾਤਾ ਨੂੰ, ਮਾਤਾ ਨੂੰ ਬਾ।
ਆਕਾਸ਼ ਮੈਂ ਆਪਾਂ ਆ ਗੱਡੀ ਲਿਆਉਂਦੇ ਹਾਂ।
ਅੱਗੇ
ਇੱਧਰ ਹੀ ਜਾਣਾ।
ਆ ਮੇਰੀ ਮਾਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਬੈਠ ਗੱਡੀ 'ਚ, ਆ ਜਾ, ਆ ਜਾ, ਆ ਜਾ, ਆ ਜਾ ਭੈਣੇ, ਆ ਗੱਡੀ 'ਚ ਆ ਜਾ।
ਗੱਡੀ 'ਚ, ਗੱਡੀ 'ਚ। ਆ ਜਾ, ਆ ਜਾ।
ਕੋਈ ਗੱਲ ਨਹੀਂ, ਉਹਦੇ ਕੋਲ ਨਹੀਂ ਜਾਣਾ, ਤੂੰ ਸਾਡੇ ਕੋਲ ਜਾਣਾ ਵਾ, ਸਾਡੇ ਕੋਲ ਜਾਣਾ ਵਾ। ਨਾਲੇ ਤੈਨੂੰ ਦਵਾਈ ਦਵਾਂਗੇ, ਦਵਾਈ ਲਵਾਂਗੇ ਨਾਲੇ ਆਪਾਂ।
ਇਹਨਾਂ ਕੋਲ ਜਾਣਾ, ਇਹਨਾਂ ਕੋਲੇ। ਆਇਆ, ਬਹਿ ਜਾ।
ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ, ਕਿੱਧਰ? ਹੱਥ ਹੋ ਗਏ ਯਾਰ ਇਹਨਾਂ ਦੀ। ਕੌਣ ਕੇ ਕੌਣ ਹੈ, ਕੌਣ ਹੈ ਇਹਨਾਂ ਇਹਨੇ ਮਗਰ ਗੱਡੀ ਲਾ ਵੀ ਰਹਿ। ਓ ਵੀਰ, ਕਮਾਲ ਹੋ ਗਈ ਯਾਰ, ਅਸੀਂ ਤਾਂ ਗੱਲ ਕਰਨ ਆਏ ਤੇਰੇ ਨਾਲ। ਆਕਾਸ਼, ਭੱਜ ਕੇ ਫੜ ਫਿਰ ਇਹਨੂੰ, ਮੈਨੂੰ ਫੋਨ ਫੜਾ ਦੇ। ਆਕਾਸ਼, ਮੈਨੂੰ ਫੋਨ ਫੜਾ, ਫੜਾ ਦੇ, ਭੱਜ ਕੇ ਫੜ ਉਹਨੂੰ ਕਤੀੜ ਨੂੰ।
ਇਹਦੀ ਤੇ ਮਾਂ।
ਫੜ ਆਕਾਸ਼, ਭੱਜ ਕੇ ਫੜ ਇਹਨੂੰ।